ਗਲਾਸੀਆਂ ਖੜਕਦੀਆਂ ਤਾਂ ਸੁਣੀਆਂ ਨਹੀਂ, ਤੁਸੀਂ ਲਾਈ ਜਾਂਦੇ ਹੋ, ਕੀ ਕਰੀ ਜਾਂਦੇ ਹੋ?
ਆਹੀ ਠੀਕ ਕਰੂਗਾ ਨੂੰ ਡਿਸਕ ਨੂੰ।
ਲੈ ਗਲਾਸੀਆਂ ਠੀਕ ਕਰ
ਗਲਾਸੀ ਅੱਗ ਵਾਲੇ ਨਹੀਂ ਮੈਂ ਲਾਉਂਦਾ ਬਈ, ਨਾ ਨਾ, ਬਗੈਰ ਅੱਗ ਦੇ ਪਾਣੀ ਵਾਲੇ ਲਾਉਣਾ।
ਹੈਂ। ਬਾਪੂ ਆ ਗੇਰ ਤਾਂ ਕੀ ਪਾ ਕੇ ਕੱਢਿਆ?
ਜੀ ਹਾਂਜੀ,
ਬਾਪੂ ਇਹ ਕਿਵੇਂ ਠੰਡੀ ਕਿਵੇਂ ਠੀਕ ਕਰ ਦਿੰਦੀ ਆ?
ਕਹਿੰਦੇ ਖਿੱਚ ਪਾਉਣੀ ਆ, ਪੂਰਾ ਗੈਸ ਬਣਾ ਕੇ ਚੱਕ ਲੈਂਦੇ ਆ ਡਿਸਕ ਨੂੰ। ਹਾਂ ਦੇਖ ਇਹ ਹਾਂ,
ਇਹ ਪਤਾ ਕੀ ਕਿਤੇ ਡਰਾ ਕੇ ਪਾ ਲਿਆ ਹੋਵੇ ਵੀ ਹਿੱਲਣਾ ਨੀ, ਵੀ ਵੀਡੀਓ ਬਣ ਰਹੀ ਹੈ।
ਨਹੀਂ ਨਹੀਂ ਨਹੀਂ, ਕਰੋ ਕਰੋ, ਦੱਸੂਗਾ ਤੁਹਾਨੂੰ ਆਪੇ ਦੱਸੂਗਾ ਉਹ।
ਛੋਟੇ ਛੋਟੇ ਬੱਚੇ ਨੇ ਨਾ, ਉਹ ਵੀ ਕਹਿ ਦਿੰਦੇ ਨੇ ਮੰਮੀ ਮੇਰਾ ਗੋਡਾ ਦੁਖਦਾ ਜਾਂ ਮੋਢਾ ਦੁਖਦਾ। ਬਾਪੂ ਇੱਕ ਤੁਸੀਂ ਆ ਇੰਨੀ ਪਟਾਰਾ ਜਿਹਾ ਖੋਲ ਰੱਖਿਆ, ਮਤਲਬ ਇਹ ਕੀ ਚੱਕਰ ਆ?
ਇਹ ਬਵਾਸੀਰ ਦੀ ਦਵਾਈ ਹੈ ਜਿਹੜੀ ਇਹ ਆ, ਜਿਹੀ ਜਿਹੀ ਮਰਜ਼ੀ ਹੋਵੇ, ਚਾਹੇ ਮੌਕਾ ਹੋਵੇ ਚਾਹੇ ਖੂਨੀ ਹੋਵੇ, ਇੱਕ ਮਹੀਨੇ ਦਾ ਕੋਰਸ ਹੈ, ਇੱਕ ਮਹੀਨਾ ਖਾ ਲਈ ਕਿਸੇ ਬੰਦੇ ਨੇ ਵੀ, ਉਹਨੂੰ ਬਵਾਸੀਰ ਨਹੀਂ ਰਹੂਗੀ।
ਹੂੰ ਹੂੰ ਹੂੰ
ਇਹ ਮੇਰੀ ਗਰੰਟੀ ਆ ਪੱਕੀ ਇਹਦੀ।
ਦਵਾਈ ਆ, ਕੋਈ ਹੋਰ ਮਾਲ ਪੱਤਾ ਤਾਂ ਨਹੀਂ ਪਾ ਕੇ?
ਜਮਾ ਇੱਕ ਭੋਰਾ ਹੀ ਹੋਰ ਨਹੀਂ ਕੋਈ ਵੀ ਅਸੀਂ।
ਅੱਛਾ ਅੱਛਾ,
ਹਾਂ, ਚਾਹੇ ਟੈਸਟ ਕਰਵਾ ਲਓ, ਲੈ ਜਾਓ ਤੁਸੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹਾਂਜੀ। ਆ ਤੇਲ ਕਾਹਦੇ ਲਈ ਰੱਖੀ ਹੈ ਜੀ?
ਇਹ ਤੇਲ ਜਾੜਾਂ 'ਚ ਜਿਹੜਾ ਰੇਸ਼ਾ ਬਣਦਾ ਹੈ, ਕੀੜਾ ਲੱਗਿਆ ਵਾ, ਇਹਦਾ ਕੁਰਲੀਆਂ ਕਰੋ, ਮੁੜ ਕੇ ਪੰਜ ਚਾਰ ਸਾਲ ਜਾੜ ਨਹੀਂ ਦੁਖੂਗੀ।
ਬਾਪੂ ਜੀ ਪਾਣੀ ਦੀਆਂ ਕੁਰਲੀਆਂ ਤਾਂ ਸੁਣਿਆ, ਤੇਲ ਦੀਆਂ ਪਹਿਲੀ ਵਾਰ ਸੁਣ।
ਇੰਗਲੈਂਡ ਅਮਰੀਕਾ 'ਚ ਮੇਰੇ ਫੋਨ ਜਾਂਦੇ, ਕੈਨੇਡਾ 'ਚ ਦਸ ਮਿੰਟ ਦੇ ਵਿੱਚ ਕਾਲ ਕਰਦੇ ਵੀ ਅਸੀਂ ਸੈੱਟ ਆ,
ਅੱਛਾ, ਦੁਨੀਆ ਦੇ ਕਿਹੜੇ ਮਰਜ਼ੀ ਕੋਨੇ 'ਚ ਬੈਠਾ ਹੋਵੇ ਫੂਕ ਹੀ ਮਾਰਨੀ ਆ ਤੁਸੀਂ
ਜਿੱਥੇ ਮਰਜ਼ੀ ਬੈਠਾ ਹੋਵੇ। ਹਾਂ ਹਾਂ, ਫੂਕੇ ਮਾਰਨੀ ਜਿਹੜੇ ਖਤਮ ਕੀੜਾ ਦਸ ਮਿੰਟ ਦੇ ਵਿੱਚ ਮੈਨੂੰ ਵਾਪਸ ਕਾਲ ਆਉਂਦੀ ਆ।
ਕਿਤੇ ਦੇਖ ਲਓ ਬਾਪੂ, ਆ ਨਾਮ ਨਾ ਪੈ ਜੇ ਫੂਕਾਂ ਵਾਲਾ ਬਾਬਾ।
ਨਾ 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 ਨਾ, ਹਾਂ, ਮੈਨੂੰ ਤਾਂ ਪੰਦਰਾਂ ਵੀਹ ਸਾਲ ਹੋ ਗਏ ਮੈਨੂੰ ਇਹ ਕੰਮ ਕਰਦੇ ਨੂੰ। ਪਾਣੀ ਦੀ ਭਰ ਕੇ ਗੜਵੀ ਬਾਅਦ ਤੂੰ ਨੀਂਦ ਰੱਖ ਕੇ ਆਪੇ ਖਿੱਚ ਕੇ ਲਿਆਉਂਦੀ ਆ, ਜਿੱਥੇ ਮਰਜ਼ੀ ਪਈ ਹੋਵੇ।
ਬਾਪੂ ਇੱਕ ਡਿਸਕ ਵਾਲਾ ਕਿਵੇਂ ਠੀਕ ਕਰਦੇ ਹੋ ਫਿਰ?
ਡਿਸਕ ਵਾਲਾ ਮੈਂ ਪਿੱਠ ਤੇ ਲਾ ਕੇ ਨਾ ਗਲਾਸ, ਇੱਥੇ ਸਿਊਣ ਦੇ ਵਿੱਚ ਹੁੰਦੀ ਆ, ਗੁੱਠਿਆਂ ਨਾਲ ਚੜਾਉਣਾ ਉਹਨੂੰ।
ਬਾਪੂ ਜਿਹੜੀ ਆ ਡਰਾਇਰ ਰੱਖੀ ਆ, ਲੋਕ ਤਾਂ ਬਾਲ ਸੁਕਾਉਂਦੇ ਨੇ, ਤੁਸੀਂ ਲੋਕਾਂ ਦੇ ਬਾਲ ਸੁਕਾਉਂਦੇ ਹੋ ਫਿਰ ਤਾਂ ਰੱਖੀ ਹੈ?
ਬਾਲ ਨਹੀਂ ਸੁਕਾਉਂਦਾ ਮੈਂ ਬਈ, ਮੈਂ ਤਾਂ ਮਾਸ ਨੂੰ ਗਰਮ ਕਰਦਾ, ਜਿਹੜੀ ਚਰਬੀ ਫਿਰ ਨਾ ਡਿਸਕ ਦੇ ਉੱਪਰ ਜਾਂ ਗੋਡਿਆਂ 'ਚ ਚਰਬੀ ਅੜੀ ਵੀ ਆ, ਉਹਨੂੰ ਗਰਮ ਕਰਕੇ ਗੋਡੇ ਨੂੰ ਮੈਂ ਜੋੜ ਨੂੰ ਫੇਰ ਚੜਾਉਣਾ ਇਹਦੇ ਗੱਲ।
ਤੁਹਾਡੇ ਤਾਂ ਨਹੀਂ ਬਾਪੂ ਜੀ ਦੂਜਿਆਂ ਦੇ ਗਿੱਟੇ ਗੋਡੇ ਠੀਕ ਕਰਦੇ ਕਰਦੇ ਤੁਹਾਡੇ ਤਾਂ ਨਹੀਂ ਦੁਖਦਾ ਹੈਗਾ ਕੁਛ?
ਨਾ ਨਾ, ਮੈਂ ਠੀਕ ਆ ਮੇਰੇ ਗੋਡੇ, ਮੈਂ ਤਾਂ ਹੀ ਤਾਂ ਫਿਰਦਾ।
ਬਾਪੂ ਜਿਵੇਂ ਤੁਸੀਂ ਕੱਲੀ ਕੱਲੀ ਗੱਲ ਦੱਸ ਰਹੇ ਹੋ ਵੀ ਆਹ ਚੀਜ਼ ਖਾਣੀ ਚਾਹੀਦੀ ਹੈ, ਇਹ ਨਹੀਂ ਖਾਣੀ ਚਾਹੀਦੀ, ਫਿਰ ਡਾਕਟਰ ਕਿਉਂ ਨਹੀਂ ਦੱਸਦੇ ਹੈਗੇ?
ਡਾਕਟਰ ਦੇ ਪੈਸੇ ਨਹੀਂ ਬਣਦੇ ਫਿਰ।
ਚਿੱਟਿਆਂ ਤੋਂ ਕਾਲੇ ਹੋ ਜਾਣਗੇ, ਕਿਤੇ ਕਾਲੇ ਤੋਂ ਚਿੱਟੇ ਤਾਂ ਨਹੀਂ ਹੋ ਜਾਣਗੇ?
ਕਾਲੇ। ਹਾਂ, ਨਾ ਨਾ, ਉਹ ਨਹੀਂ ਆਉਂਦੀ ਆਉਂਦੀ।
ਨਹੀਂ ਉਹ ਮਰੀਜ਼ ਵੀ ਠੀਕ ਕੀਤੇ ਨੇ।
ਹਾਂ ਹਾਂ, ਮਰੀਜ਼ ਠੀਕ ਕਰੇ ਨੇ, ਜੇ ਠੀਕ ਹੁੰਦਾ ਤਾਂ ਹੀ ਆਉਂਦੇ ਨੇ ਆਪਣੇ ਕੋਲ। ਜੇ ਮੈਂ ਠੱਗੀ ਦਾ ਕੰਮ ਕਰਾਂ ਫਿਰ ਮੇਰੇ ਕੋਲ ਕਿਹੜਾ ਖੜੂਗਾ?
ਤੇ ਜਿਹੜੇ ਕਹਿੰਦੇ ਨੇ ਅਸੀਂ ਇੰਨੇ ਮਿੰਟਾਂ ਵਿੱਚ ਠੀਕ ਕਰ ਦਾਂਗੇ, ਚੈਲੰਜ ਕਰ ਦਾਂਗੇ, ਫਿਰ ਤੁਸੀਂ ਕਿੰਨੇ ਗੇੜੇ ਮਰਵਾਉਣੇ?
ਪੰਜ ਮਿੰਟ ਦੇ ਵਿੱਚ ਕਰ ਆਹ ਨਹੀਂ ਕੰਮ। ਹਾਂ, ਗੋਡੇ ਮੋਢੇ ਨੂੰ ਆਪਾਂ ਕਰ ਸਕਦੇ ਹਾਂ।
ਠੀਕ ਹੈ। ਹਾਂਜੀ, ਜਿਹੜੇ ਸਵੇਰੇ ਉੱਠਣ ਸਾਰ ਹੀ ਕਹਿ ਦਿੰਦੇ ਨੇ ਸਾਡੇ ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਚਾਹੇ ਉਹ ਸਾਡੇ ਘਰ ਵਿੱਚ ਬੀਬੀਆਂ ਹੋਣ, ਚਾਹੇ ਕੋਈ ਕਿਸੇ ਦੀ ਘਰ ਵਾਲੀ ਹੋਵੇ, ਚਾਹੇ ਕੋਈ ਭੈਣ ਹੋਵੇ, ਚਾਹੇ ਛੋਟੇ ਬੱਚੇ ਹੋਣ, ਤਾਂ ਉਹ ਕਹਿ ਦਿੰਦੇ ਨੇ ਕਿ ਸਾਡੇ ਗੋਡੇ ਦੁਖਦੇ ਨੇ, ਜੋੜਾਂ 'ਚ ਦਰਦ ਹੁੰਦਾ, ਤੇ ਲੈ ਗੋਲੀ ਤੇ ਗੋਲੀ ਉਹ ਅੰਦਰ ਮਾਰਦੇ ਨੇ। ਤਾਂ ਅਨੇਕਾਂ ਹੀ ਕਹਿੰਦੇ ਦਵਾਈਆਂ ਖਾ ਖਾ ਕੇ ਅੰਦਰ ਜਿਹੜਾ ਉਹਨਾਂ ਨੇ ਖੋਖਲਾ ਕਰ ਚੁੱਕਿਆ। ਪਰ ਹੁਣ ਤੁਹਾਨੂੰ ਜਿਹੜਾ ਡਾਕਟਰਾਂ ਕੋਲ ਜਾਣ ਦੀ ਜਿਹੜੀ ਲੋੜ ਨਹੀਂ ਹੈਗੀ, ਕਿਉਂਕਿ ਸਾਡੇ ਕੋਲ ਬਾਪੂ ਮੌਜੂਦ ਨੇ। ਤਾਂ ਬਾਪੂ ਜਿਹੜੇ ਗੋਡੇ ਗਿੱਟੇ ਹੋਣ ਝੱਟ ਕਹਿੰਦੇ ਠੀਕ ਕਰ ਦਿੰਦੇ ਨੇ। ਤਾਂ ਬਾਪੂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਬਾਪੂ ਕੋਲ ਇਹੋ ਜਿਹਾ ਕਿਹੜਾ ਜਾਦੂ ਆ ਜਿਹੜਾ ਮਿੰਟਾਂ ਵਿੱਚ ਮਰੀਜ਼ਾਂ ਨੂੰ ਜਿਹੜਾ ਠੀਕ ਕਰ ਦਿੰਦੇ ਨੇ। ਬਾਪੂ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਇਹ ਗੱਲ ਨਹੀਂ। ਹਾਂਜੀ।
ਅਹ ਠੀਕ ਹੋ ਬਾਪੂ ਜੀ?
ਹਾਂ ਹਾਂ, ਠੀਕ ਆ, ਠੀਕ ਆ।
ਹਾਂ ਬਾਪੂ ਜੀ, ਜਿਹੜੇ ਆ ਸਾਡੇ ਚਲੋ ਬਜ਼ੁਰਗ ਤਾਂ ਇੱਕ ਪਾਸੇ, ਚਲੋ ਉਮਰ ਹੋ ਜਾਂਦੀ ਆ ਹਨਾ, ਚਲੋ ਉਮਰ ਦੇ ਮੁਤਾਬਕ ਗੋਡੇ ਗਿੱਟੇ ਦੁਖਣ ਲੱਗ ਜਾਂਦੇ ਨੇ, ਪਰ ਹੁਣ ਆਪਾਂ ਦੇਖਦੇ ਹਾਂ ਜਿਹੜੇ ਛੋਟੇ ਛੋਟੇ ਬੱਚੇ ਨੇ ਨਾ, ਉਹ ਵੀ ਕਹਿ ਦਿੰਦੇ ਨੇ ਮੰਮੀ ਮੇਰਾ ਗੋਡਾ ਦੁਖਦਾ ਜਾਂ ਮੋਢਾ ਦੁਖਦਾ, ਵੀ ਇਹ ਕੀ ਚੱਕਰ ਆ?
ਇਹ ਬੈ ਦੀ ਮਾਰ ਹੁੰਦਾ ਜ਼ਿਆਦੇ ਬਈ, ਜਦ ਬੈ ਹੁੰਦੇ ਆ ਨਾ ਕਿਸੇ ਨੂੰ ਸਾਨੂੰ, ਉਹ ਜ਼ਿਆਦੇ ਗੋਡੇ ਤਾਂ ਦੁਖਦੇ ਨੇ।
ਅੱਛਾ। ਹੂੰ। ਅੱਛਾ।
ਡਾਕਟਰ ਕਹਿੰਦੇ ਵੀ ਯੂਰੀਆ ਹੈ, ਆਪਾਂ ਉਹ ਕਹਿੰਦੇ ਵੀ ਬੈ ਬੈ ਖਰਾਬ ਕਰਦੀ ਆ।
ਹਾਂਜੀ।
ਜੇ ਬੈ ਦਾ ਚੀਜ਼ਾਂ ਆਪਾਂ ਨਾ ਖਾਈਏ ਫੇਰ ਨਹੀਂ ਕੁਛ ਹੁੰਦਾ ਹੈਗਾ।
ਅੱਛਾ ਜੀ।
ਹਾਂ ਹਾਂ, ਉਹ ਜਿਹੜਾ ਤੇਲ ਮੈਂ ਤੁਹਾਨੂੰ ਦੱਸਿਆ ਤੇਲ ਪਿਆ ਤੇ
ਨਹੀਂ, ਜਿਵੇਂ ਤੁਸੀਂ ਬੈ ਤੋਂ ਕਹਿ ਰਹੇ ਹੋ ਵੀ ਬੈ ਲਈ ਕਿਹੜੀ ਕਿਹੜੀ ਚੀਜ਼ਾਂ ਆ ਜਾਂਦੀਆਂ ਨੇ, ਸਾਡੀ ਆਡੀਅੰਸ ਨੂੰ ਉਹ ਵੀ ਪਤਾ ਲੱਗੇ ਨਾ।
ਬੈ ਦੇ ਵਿੱਚ ਆਪਣੇ ਕਾਲੀ ਮਿਰਚ ਖਾਓ ਜ਼ਿਆਦੇ, ਬਦਾਮ, ਆਹ ਸੌਂਫ, ਤਿੰਨੇ ਚੀਜ਼ਾਂ ਰਗੜ ਕੇ ਖਾਈਓ, ਬੈ ਨਹੀਂ ਰਹੂਗੀ ਇਨਸਾਨ ਨੂੰ, ਕਿਸੇ ਨੂੰ ਵੀ, ਚਾਹੇ ਛੋਟਾ ਚਾਹੇ ਬੜਾ।
ਹੂੰ ਹੂੰ ਠੀਕ ਹੈ, ਠੀਕ ਠੀਕ ਹੈ ਜੀ।
ਹਾਂ ਹਾਂ,
ਹਾਂ ਬਾਪੂ, ਇੱਕ ਤੁਸੀਂ ਆ ਇੰਨੀ ਪਟਾਰਾ ਜਿਹਾ ਖੋਲ ਰੱਖਿਆ, ਮਤਲਬ ਇਹ ਕੀ ਚੱਕਰ ਆ? ਤੇਲ ਆ, ਸਾਰਾ ਕੁਝ ਰੱਖਿਆ ਹੋਇਆ, ਇਹ ਸਮਝਾਓ ਮਤਲਬ ਕਾਹਦੇ ਲਈ ਰੱਖਿਆ ਹੋਇਆ ਇਹ?
ਇਹ ਬਵਾਸੀਰ ਦੀ ਦਵਾਈ ਹੈ ਜਿਹੜੀ ਇਹ ਆ, ਜਿਹੋ ਜਿਹੀ ਮਰਜ਼ੀ ਹੋਵੇ, ਚਾਹੇ ਮੌਕਾ ਹੋਵੇ ਚਾਹੇ ਖੂਨੀ ਹੋਵੇ, ਇੱਕ ਮਹੀਨੇ ਦਾ ਕੋਰਸ ਹੈ, ਇੱਕ ਮਹੀਨਾ ਖਾ ਲਈ ਕਿਸੇ ਬੰਦੇ ਨੇ ਵੀ, ਉਹਨੂੰ ਬਵਾਸੀਰ ਨਹੀਂ ਰਹੂਗੀ।
ਹੂੰ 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 ਹੂੰ
ਇਹ ਮੇਰੀ ਗਰੰਟੀ ਆ ਪੱਕੀ ਇਹਦੀ।
ਅੱਛਾ, ਇਹ ਜੋੜਾਂ ਦੇ ਦਰਦ ਲਈ ਵੀ ਹੈ ਜੀ?
ਨਾ, ਇਹ ਜੋੜਾਂ ਦੇ ਦਰਦ ਨਹੀਂ ਹੈਗੀ, ਜੋੜਾਂ ਦਰਦ ਵਾਸਤੇ ਤੇਲ ਆ।
ਅੱਛਾ। ਹੂੰ ਠੀਕ ਆ ਬਾਪੂ ਜੀ, ਇਹ ਗੁੱਸਾ ਨਾ ਕਰਿਓ, ਦਵਾਈ ਆ, ਕੋਈ ਹੋਰ ਮਾਲ ਪੱਤਾ ਤਾਂ ਨਹੀਂ ਪਾ ਕੇ ਰੱਖਿਆ ਹੋਇਆ?
ਹਾਂ, ਇਹ ਨਹੀਂ ਹੈਗੀ। ਨਹੀਂ, ਉਹ ਜਮਾ ਇੱਕ ਭੋਰਾ ਹੀ, ਹੋਰ ਨਹੀਂ ਕੋਈ ਵੀ।
ਅੱਛਾ ਅੱਛਾ, ਠੀਕ।
ਹਾਂ, ਚਾਹੇ ਟੈਸਟ ਕਰਵਾ ਲਓ, ਲੈ ਜਾਓ ਤੁਸੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹਾਂਜੀ। ਹਾਂ, ਮੈਂ ਕਿਹਾ ਕਈ ਵਾਰ ਐ ਨਹੀਂ ਹੁੰਦਾ ਵੀ ਫੇਮਸ ਹੋਣ ਲਈ ਜਾਂ ਚਰਚਾ ਕਰਾਉਣ ਲਈ ਵਿੱਚ ਕੁਝ ਹੋਰ ਪਾ ਕੇ ਦੇ ਦਈਏ।
ਨਾ ਨਹੀਂ, ਆਓ ਨਾ ਨਾ, ਆਹ ਨਹੀਂ, ਗਲਤ ਕੰਮ ਨਹੀਂ ਕਰਨਾ ਹੈਗਾ ਆਪਾਂ ਨੇ।
ਹਾਂ, ਵੀ ਇੱਕ ਹਫ਼ਤਾ ਉਹ ਠੀਕ ਰਹਿਣ, ਫੇਰ ਤੁਹਾਡੇ ਕੋਲ ਚੱਕਰ ਆਉਣ।
ਨਹੀਂ ਨਹੀਂ, ਇੱਕ ਸਵਾਲ ਹੀ ਨਹੀਂ ਪਤਾ। ਜਿੰਨੇ ਬੰਦੇ ਮੈਂ ਆਪਰੇਸ਼ਨ ਤੇ ਹਟਾਤੇ, ਆਪਰੇਸ਼ਨ ਨਾ ਕਰਾਓ ਬਾਈ, ਤੁਸੀਂ ਮੇਰੀ ਦਵਾਈ ਵਰਤ ਲਓ।
ਅੱਛਾ ਜੀ। ਅੱਛਾ ਜੀ।
ਹਾਂ ਹਾਂ, ਆਹ ਹੁਣੇ ਗੱਲ ਕਰਾਉਣਾ ਤੁਹਾਨੂੰ, ਨਹੀਂ ਆ ਬਾਅਦ ਚ ਕਰਾ ਦੂੰਗਾ।
ਅੱਛਾ, ਠੀਕ ਹੈ। ਨਹੀਂ ਮਤਲਬ ਉਹਨਾਂ ਨੇ ਆਪਰੇਸ਼ਨ ਕਰਵਾਇਆ ਨਹੀਂ ਹੈਗਾ ਫਿਰ?
ਜਿਹਨਾਂ ਬੰਦਾ ਨਾ ਆਪਰੇਸ਼ਨ ਨਹੀਂ ਕਰਾਇਆ ਜਿਹਨਾਂ ਦਵਾਈ ਖਾ ਲਈ ਮੇਰੀ।
ਠੀਕ ਹੈ ਜੀ। ਅੱਛਾ ਅੱਛਾ ਜੀ, ਠੀਕ ਹੈ।
ਹਾਂ,
ਆ ਤੇਲ ਕਾਹਦੇ ਲਈ ਰੱਖਿਆ ਜੀ?
ਇਹ ਤੇਲ ਜਾੜਾਂ 'ਚ ਜਿਹੜਾ ਰੇਸ਼ਾ ਬਣਦਾ ਹੈ, ਕੀੜਾ ਲੱਗਿਆ ਵਾ, ਇਹਦੇ ਕੁਰਲੀਆਂ ਕਰੋ, ਮੁੜ ਕੇ ਪੰਜ ਚਾਰ ਸਾਲ ਜਾੜ ਨਹੀਂ ਦੁਖੂਗੀ, ਇਹ ਗਰੰਟੀ।
ਅੱਛਾ। ਅੱਛਾ ਜੀ। ਬਾਪੂ ਜੀ, ਪਾਣੀ ਦੀਆਂ ਕੁਰਲੀਆਂ ਤਾਂ ਸੁਣਿਆ, ਤੇਲ ਦੀਆਂ ਪਹਿਲੀ ਵਾਰ ਸੁਣਿਆ।
ਤੇਲ ਦਵਾਈ ਹੈ, ਤੇਲ ਨਹੀਂ ਹੈਗਾ ਇਹ।
ਅੱਛਾ ਅੱਛਾ ਜੀ।
ਹਾਂ ਹਾਂ, ਇਹਦਾ ਤਾਂ ਸਵਾਲ ਹੀ ਨਹੀਂ ਪੈਦਾ ਵੀ ਰੇਸ਼ਾ ਰਹਿ ਜਾਵੇ।
ਹਾਂ। ਅੱਛਾ ਜੀ।
ਮੇਰੇ ਕੋਲ ਤਾਂ ਰੋਜ਼ ਬੰਦੇ ਲਿਜਾਂਦੇ ਨੇ, ਆਪੇ ਦੱਸਦੇ ਨੇ ਮੈਨੂੰ ਵੀ ਅਸੀਂ ਠੀਕ ਆ।
ਹੂੰ ਬਾਪੂ ਜੀ, ਇੱਕ ਹੋਰ ਗੱਲ ਆ, ਮੈਂ ਸੁਣਿਆ ਨਾ ਕਈ ਕਹਿੰਦੇ ਨੇ ਸਾ- ਅਸੀਂ ਸਿੱਧਾ ਚੈਲੰਜ ਕਰਦੇ ਆ, ਅਸੀਂ ਇੰਨੇ ਮਿੰਟਾਂ 'ਚ ਠੀਕ ਕਰ ਦਾਂਗੇ। ਫਿਰ ਤੁਸੀਂ ਹੁਣ ਕੀ ਚੈਲੰਜ ਕਰਦੇ ਹੋ, ਕਿੰਨੇ ਮਿੰਟਾਂ ਵਿੱਚ ਠੀਕ ਕਰੋਗੇ ਤੁਸੀਂ?
ਨਹੀਂ, ਇਹਨੂੰ ਜਾੜ ਦਾ ਤਾਂ ਮੈਂ ਮੰਨਦਾ, ਜਾੜ ਦਾ ਮੈਂ ਦਸ ਮਿੰਟ ਦੇ ਵਿੱਚ ਸੈੱਟ ਕਰਾਂ।
ਹਾਂ।
ਮੇਰੀ ਕੁਰਲੀ ਕਰਨੀ ਇੱਕ ਵਾਰੀ, ਦਰਦ ਜਦੇ ਖਤਮ।
ਅੱਛਾ, ਇੱਕ ਕੁਰਲੀ ਮਾਰ ਕੇ ਸੈੱਟ।
ਇੱਕ ਕੁਰਲੀ, ਜੇ ਅਗਰ ਕੀੜਾ ਲੱਗਿਆ ਵਾ ਤਾਂ ਪੰਜ ਮਿੰਟ ਦੇ ਵਿੱਚ ਠੀਕ ਕਰਦਾ ਮੈਂ, ਹੱਥ ਹੌਲਾ ਕਰਦਾ ਇੱਕ ਬੈਠ ਕੇ ਸਾਹਮਣੇ, ਕੀੜਾ ਜਰੇ ਮਰ ਜਾਂਦਾ ਪੰਜ ਮਿੰਟ ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਇੰਗਲੈਂਡ ਅਮਰੀਕਾ 'ਚ ਮੇਰੇ ਫੋਨ ਜਾਂਦੇ, ਕੈਨੇਡਾ 'ਚ ਦਸ ਮਿੰਟ ਦੇ ਵਿੱਚ ਕਾਲ ਕਰਦੇ ਵੀ ਅਸੀਂ ਸੈੱਟ ਆ।
ਅੱਛਾ ਜੀ।
ਕੀੜੇ ਨੂੰ ਜਰੇ ਮਾਰਨੇ ਆ। ਆਹ ਜਿਹੜੀ ਦਵਾਈ ਆ ਇਹ ਰੇਸ਼ੇ ਨੂੰ ਮਾਰਦੀ ਆ।
ਬਾਪੂ ਜੀ, ਹਾਂ, ਮੈਂ ਮਾਫ ਕਰਨਾ, ਮੈਂ ਤੁਹਾਨੂੰ ਰੋਕਦੀ ਹਾਂ। ਤੁਸੀਂ ਜਿਵੇਂ ਕਿਹਾ ਕੈਨੇਡਾ ਅਮਰੀਕਾ ਤੋਂ ਫੋਨ ਆਉਂਦੇ ਨੇ, ਵੀ ਮਤਲਬ ਫਿਰ ਉਹਨਾਂ ਦਾ ਤੁਸੀਂ ਇਲਾਜ ਕਿਵੇਂ ਕਰਦੇ ਹੋ?
ਹਾਂ,
ਉਹ ਤਾਂ ਬਾਹਰ ਬੈਠੇ ਨੇ।
ਨਹੀਂ, ਕੀੜਾ ਮਾਰਦਾ ਕਲਾਮ ਤੇ, ਜੇ ਮੈਂ ਝਾੜਦਾ ਨਾ, ਉਹ ਕੀੜਾ ਕਲਾਮ ਨਾਲੇ ਮਰ ਜਾਂਦਾ।
ਅੱਛਾ, ਕਲਾਮ ਨਾਲ ਇਹ ਸਮਝ ਨਹੀਂ ਲੱਗਿਆ ਥੋੜਾ ਬਾਪੂ, ਡਿਟੇਲਸ ਸਮਝਾਓ।
ਹੱਥ ਹੌਲਾ ਕਰ ਦੇਣਾ ਜ਼ਿਆਦਾ।
ਅੱਛਾ ਜੀ।
ਉਹ ਇੱਕਣੇ ਕੀੜਾ ਮਰ ਜਾਂਦਾ, ਜਿਹੜਾ ਰੇਸ਼ਾ ਪਿਆ ਵਾ ਉਹ ਉਰੇ ਆਉਣਾ ਪੈਂਦਾ ਅਗਲੇ ਨੂੰ।
ਅੱਛਾ, ਫੋਨ ਦੀ ਥੋਲਾ ਕਰ ਦਿੰਦੇ ਹੋ?
ਤੇ ਹੱਥ ਹੌਲਾ ਕਰ ਦੇਣਾ ਮੈਂ, ਜਿੱਥੇ ਮਰਜ਼ੀ ਬੈਠਾ ਹੋਵੇ।
ਅੱਛਾ ਜੀ।
ਹਾਂ ਹਾਂ, ਉਹ ਇਹੋ ਜਿਹਾ ਤਜਰਬਾ ਆਪਣੇ ਕੋਲ।
ਅੱਛਾ, ਦੁਨੀਆ ਦੇ ਕਿਹੜੇ ਮਰਜ਼ੀ ਕੋਨੇ 'ਚ ਬੈਠਾ ਹੋਵੇ?
ਜਿੱਥੇ ਮਰਜ਼ੀ ਬੈਠਾ ਹੋਵੇ।
ਫੂਕ ਹੀ ਮਾਰਨੀ ਹੈ ਤੁਸੀਂ?
ਹਾਂ ਹਾਂ, ਫੂਕੇ ਮਾਰਨੀ ਹੈ। ਜਿਹੜੇ ਖਤਮ ਕੀੜਾ ਦਸ ਮਿੰਟ ਦੇ ਵਿੱਚ ਮੈਨੂੰ ਵਾਪਸ ਕਾਲ ਆਉਂਦੀ ਆ।
ਅੱਛਾ ਜੀ।
ਵੀ ਹਾਂ, ਅਸੀਂ ਸਾਡਾ ਸੈੱਟ ਆ।
ਇਹੋ ਜਿਹੀ ਬਾਪੂ ਫੂਕ ਵਿੱਚ ਕੀ ਹੈ ਜਿਹੜੀ ਦਸ ਮਿੰਟ ਠੀਕ ਕਰ ਅੱਛਾ ਜੀ।
ਮਾਲਕ ਦੀ ਮਰਜ਼ੀ ਆ ਇਹ। ਹਾਂ ਹਾਂ, ਉਸ ਮਰਜ਼ੀ ਆ, ਉਹੀ ਕਰਦਾ ਜਿਹੜਾ ਕੋਈ ਕਰਦਾ।
ਠੀਕ ਹੈ ਜੀ।
ਹਾਂ ਹਾਂ, ਜਿਹੜੇ ਆਪਣਾ ਉਰੇ ਆਉਂਦੇ ਨੇ, ਆਲੇ ਰੇਸ਼ਾ ਪ- ਮੂੰਹ ਸੁੱਜਿਆ ਪਿਆ, ਜਿਆਦੇ ਰੋਟੀ ਵੀ ਨਹੀਂ ਖਾਧੀ ਜਾਂਦੀ, ਆ ਦਵਾਈ ਸੈੱਟ ਕਰਦੇ ਉਹਨਾਂ ਨੂੰ, ਇੱਕ ਉਲਟੀ ਕਰੀ ਜਾਂਦੇ ਸਾਫ਼।
ਕਿਤੇ ਦੇਖ ਲਓ ਬਾਪੂ, ਆਹ ਨਾਮ ਨਾ ਪੈ ਜੇ ਫੂਕਾਂ ਵਾਲਾ ਬਾਬਾ।
ਨਾ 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 ਨਾ, ਆਪਾਂ ਨੂੰ ਕੋਈ ਨਹੀਂ ਚਾਹੁੰਦੀ, ਆਪਾਂ ਨੂੰ ਤਾਂ ਲਾਲਚ ਆ, ਉੱਥੇ ਬੈਠੇ ਮੈਂ ਪੈਸੇ ਲੈ ਲੂੰਗਾ। ਆ ਸੇਵਾ ਹੀ ਆਪਣੀ ਤਾਂ ਇੰਨੀ ਦੂਰ ਮੈਂ ਜੋ ਝਾੜਦਾ ਨਾ ਹੱਥ ਵਾਲਾ ਦਾ ਇੱਕ ਰੁਪਈਆ ਨਹੀਂ ਕਿਸੇ ਲਿੱਤਾ ਅੱਜ ਤੱਕ, ਮੈਨੂੰ ਦਿੱਤਾ ਮੈਂ ਲਿੱਤਾ ਨਹੀਂਗਾ। ਮੈਂ ਦਵਾਈ ਦੇ ਪੈਸੇ ਲੈ ਲੈਣਾ, ਉਹਦਾ ਨਹੀਂ ਲੈਂਦਾ ਮੈਂ ਕਿਸੇ ਦਾ ਵੀ।
ਅੱਛਾ ਅੱਛਾ।
ਹਾਂ ਹਾਂ, ਕੋਈ ਵੀ ਹੋਵੇ, ਚਾਹੇ ਕੋਈ ਆ ਜੇ।
ਠੀਕ ਹੈ ਜੀ।
ਹਾਂ।
ਤੇ ਆ ਤਾਂ ਬਾਪੂ ਤੁਸੀਂ ਜਿਵੇਂ ਜਾੜਾਂ ਦੀ ਕਿਹਾ ਹਨਾ, ਹੋਰ ਕਿਹੜੇ ਕਿਹੜੇ ਦੁੱਖ ਤੋੜਦੇ ਹੋ ਫਿਰ ਤੁਸੀਂ?
ਜਾੜਾਂ ਦੀ ਮੇਰੇ ਕੋਲ ਇਹਦੀ ਹਰਨੀਆਂ ਦੀ ਵੀ ਹੈਗੀ ਆ।
ਅੱਛਾ ਜੀ।
ਹਰਨੀਆਂ ਹਰਨੀਆਂ ਖਤਮ ਕਰਨੀ ਆ, ਇੱਕ ਮਹੀਨਾ ਦਵਾਈ ਖਾ ਲਵੇ ਮੇਰੇ ਕੋਲ। ਹਾਂ, ਇਹ ਤਿੰਨੇ ਚਾਰੇ ਦਵਾਈਆਂ ਨੇ ਮੇਰੇ ਕੋਲ।
ਹਰਨੀਆਂ ਲਈ ਤੁਸੀਂ ਕਿਹੜੀ ਦਵਾਈ ਤਿਆਰ ਕੀਤੀ ਹੋਈ ਹੈ?
ਆਹ ਤੀ।
ਠੀਕ ਹੈ ਜੀ, ਠੀਕ ਹੈ ਬਾਪੂ ਜੀ। ਮਤਲਬ ਕਿੰਨੇ ਕੁ ਮਰੀਜ਼ਾਂ ਨੂੰ ਹੁਣ ਤੱਕ ਤੁਸੀਂ ਠੀਕ ਕਰਤਾ?
ਮੈਂ ਕੋਈ ਹਿਸਾਬ ਹੀ ਨਹੀਂ ਮਰੀਜ਼ਾਂ ਨੂੰ, ਪੰਦਰਾਂ ਸਾਲ ਹੋ ਗਏ, ਵੀਹ ਸਾਲ ਮੈਨੂੰ ਕੰਮ ਕਰਦੇ ਨੂੰ।
ਅੱਛਾ ਜੀ।
ਹਾਂ।
ਇਹ ਫਿਰ ਕਿਵੇਂ ਸਿੱਖੇ ਤੁਸੀਂ?
ਬਾਈਕਾਂ ਨੇ ਮੈਂ ਆਪਣੇ ਦਿਮਾਗ ਤੋਂ ਸਿੱਖਿਆ ਸਾਰਾ ਕੁਛ, ਮੈਂ ਕਿਸੇ ਨੂੰ ਪੁੱਛਿਆ ਨਹੀਂ ਹੈਗਾ ਵੀ ਮੈਂ ਕੀ ਕਰਨਾ।
ਅੱਛਾ।
ਹਾਂ।
ਨਹੀਂ, ਫੇਰ ਵੀ ਕਿਤੋਂ ਆਈਡੀਆ ਤਾਂ ਆਇਆ ਹੋਊ ਦਿਮਾਗ ਨੇ, ਕਿਤੋਂ ਅ, ਵਿਚਾਰ ਲਿਆ ਹੋਊ ਵੀ ਆਪਾਂ ਐਵੇਂ ਠੀਕ ਕਰਨਾ, ਐਵੇਂ ਦਵਾਈਆਂ ਬਣਾਉਣੀਆਂ ਨੇ।
ਨਹੀਂ ਨਹੀਂ, ਮੈਂ ਕਿਸੇ ਨੂੰ ਸਲਾਹ ਨਹੀਂ ਦਿੱਤੀ। ਇਹ ਦਵਾਈ ਤਾਂ ਕਿਸੇ ਨੇ ਸਲਾਹ ਲਿੱਤੀ, ਮੈਂ ਆਪ ਬਣਾ ਰਿਹਾ। ਆਹ ਦਵਾਈ ਮੈਂ ਆਪ ਬਣਾ ਰਿਹਾ।
ਹਾਂਜੀ।
ਇਹ ਵੀ ਆਪ ਬਣਾਇਆ ਮੈਂ, ਇਹ ਵੀ ਸਾਰੀਆਂ ਮੈਂ ਆਪ ਬਣਾਉਣਾ।
ਠੀਕ ਹੈ ਜੀ। ਕਿੰਨੀ ਕੁ ਫੀਸ ਲੈ ਲੈਂਦੇ ਹੋ ਫਿਰ ਲੋਕਾਂ ਤੋਂ?
ਹੈ ਜੀ, ਇਹਦਾ ਕੋਈ ਜ਼ਿਆਦਾ, ਇਹਦਾ ਚਾਰ ਸੌ ਰੁਪਈਆ ਮਹੀਨੇ ਦਾ।
ਅੱਛਾ ਜੀ।
ਮਹੀਨੇ 'ਚ ਬਾ ਖਾ ਲਓ ਖਤਮ, ਜਿੰਨਾ ਮਰਜ਼ੀ ਹੋਵੇ।
ਠੀਕ।
ਚਾਹੇ ਮੌਕੇ ਹੋਣ, ਚਾਹੇ ਮਰਜ਼ੀ ਹੋਵੇ, ਖੂਨ ਜਿੰਨਾ ਮਰਜ਼ੀ ਵਗਦਾ ਹੋਵੇ। ਇਹਦੇ ਨਾਲ ਇੱਕ ਸ਼ੀਸ਼ੀ ਮੈਂ ਹੋਰ ਲਾਉਣਾ ਅੱਬਿਆ ਰਿਸ਼ਟ।
ਅੱਛਾ ਜੀ।
ਉਹ ਪੌਣੇ ਕੁ ਦੋ ਸੌ ਦੀ ਆਉਂਦੀ ਆ, ਐਡੀ ਬੜੀ ਬੋਤਲ ਆ, ਛੇ ਮਹੀਨੇ ਨਹੀਂ ਮੁੱਕਦੀ ਹੈਗੀ, ਸਾਰੇ ਅੰਦਰੋਂ ਫੋੜੇ ਫੂੜੇ ਸਾਰੇ ਗਾਲ ਦਿੰਦੀ ਆ। ਹਾਂ।
ਬਾਪੂ, ਤੁਸੀਂ ਹੋਰ ਕੰਮ ਵੀ ਕਰ ਸਕਦੇ ਸੀ, ਫਿਰ ਇਹੀ ਗੋਡੇ ਗਿੱਟਿਆਂ ਵਾਲਾ ਕਿਉਂ?
ਹਾਂ, ਬਸ ਆਹੀ ਕੰਮ ਕਰਨਾ ਮੈਂ ਤਾਂ, ਹੋਰ ਕੰਮ ਹੁੰਦਾ ਨਹੀਂ ਆਪਾਂ ਨੇ ਹੁਣ।
ਅੱਛਾ ਜੀ।
ਚੁਹੱਤਰ ਸਾਲ ਦੀ ਉਮਰ ਹੋ ਗਈ ਮੇਰੀ।
ਜਵਾਨੀ ਪੈਰੀ ਵੀ ਇਹੀ ਕੰਮ ਕਰਦੇ ਹੋ?
ਹਾਂ ਹਾਂ, ਮੈਨੂੰ ਤਾਂ ਪੰਦਰਾਂ ਵੀਹ ਸਾਲ ਹੋ ਗਏ ਮੈਨੂੰ ਇਹ ਕੰਮ ਕਰਦੇ ਨੂੰ।
ਅੱਛਾ ਜੀ।
ਪਹਿਲਾਂ ਮੈਂ ਖੇਤੀ ਕੁੱਤੀ ਕਰਦਾ ਸੀ ਨਾ।
ਅੱਛਾ।
ਹਾਂ ਹਾਂ।
ਠੀਕ ਹੈ। ਨਹੀਂ ਫਿਰ ਕਰਦੇ ਨਹੀਂ ਕਹਿੰਦੇ ਹੈਗੇ ਵੀ ਅ, ਜਿਵੇਂ ਮਾਫ ਕਰਨਾ ਮੈਂ ਇਹ ਸ਼ਬਦ ਵਰਤ ਰਹੀ ਹਾਂ, ਵੀ ਬੁੜੇ ਤੂੰ ਸਵੇਰੇ ਨਿਕਲ ਜਾਣਾ ਹਨਾ ਅ, ਸਕੂਟਰ ਲੈ ਕੇ ਹੱਥ ਨੇ ਵੜਦਾ?
ਨਾ, ਕੋਈ ਨਹੀਂ, ਆਪਾਂ ਨੂੰ ਨੀ ਕੋਈ ਬੋਲਦਾ ਹੈਗਾ।
ਠੀਕ ਹੈ।
ਹਾਂ ਹਾਂ।
ਘਰ ਪੱਖੋਂ ਮਤਲਬ ਤੁਹਾਨੂੰ ਫੁੱਲ ਸਪੋਰਟ ਆ?
ਹਾਂ ਹਾਂ ਹਾਂ, ਘਰੋਂ ਘਰੋਂ ਮੈਨੂੰ ਕੋਈ ਨਹੀਂ ਬੋਲਦਾ ਹੈਗਾ।
ਠੀਕ ਹੈ।
ਹਾਂ।
ਬਾਪੂ ਜੀ, ਸਾਡੇ ਇੱਕ ਨਾ ਲੋਕਾਂ ਨੂੰ, ਆਡੀਅੰਸ ਨੂੰ ਦੱਸ ਦਿਓ ਤੁਸੀਂ ਕਿਹੜੇ ਕਿਹੜੇ ਦੁੱਖ ਠੀਕ ਕਰਦੇ ਹੋ ਹਨਾ, ਕਿਹਦੇ ਲਈ ਕਿਹੜੀ ਕਿਹੜੀ ਦਵਾਈ ਦਿੰਦੇ ਹੋ?
ਠੀਕ ਆ ਠੀਕ ਆ। ਆਪਣੇ ਕੋਲ ਦੱਸਦਾ ਤੁਹਾਨੂੰ, ਬਵਾਸੀਰ ਹੈ, ਜਾੜਾਂ ਦੀ ਹੈਗੀ ਆ, ਦਰਦਾਂ ਦੀ ਹੈਗੀ ਆ, ਡਿਸਕ ਹੈਗੀ ਆਪਣੇ ਕੋਲ। ਡਿਸਕ ਜਿਹੀ ਜੀ ਮਰਜ਼ੀ ਹੋਵੇ ਆਪਣੇ ਕੋਲ। ਦੋ ਤਿੰਨ ਗੱਲ ਤਾਂ ਆਉਣਾ ਪੈਂਦਾ ਭਾਈ, ਆਪਾਂ ਕਹੀਏ ਵੀ ਇੱਕ ਵਾਰੀ ਮੈਂ ਠੀਕ ਕਰ ਲੂੰਗਾ, ਆਹ ਨਹੀਂ ਪਤਾ ਵਾਹਿਗੁਰੂ ਕਰਦੇ ਕੇਰਾ ਇੱਕ ਵਾਰੀ ਸੈੱਟ ਕਰਦੇ।
ਕਈ ਪੁਰਾਣੀਆਂ ਡਿਸਕਾਂ ਹੁੰਦੀਆਂ ਨੇ, ਉਹ ਟਾਈਮ ਵੀ ਲੱਗ ਜਾਂਦਾ ਵੀ ਹੌਲੀ ਹੌਲੀ ਹੁੰਦਾ ਹੁੰਦਾ। ਗੋਡਾ ਮੋਢਾ ਹੋਵੇ ਸਾਰਾ ਧਰਨ, ਜਿਹੀ ਜੀ ਮਰਜ਼ੀ ਅੜੀ ਪਈ ਹੋ, ਮੈਂ ਉਹ ਚੱਕ ਦਿੰਦਾ।
ਧਰਨ ਕਿਵੇਂ ਚੱਕਦੇ ਹੋ ਬਾਪੂ?
ਧਰਨ ਮੈਂ ਚੱਕਦਾ, ਜੇ ਤਾਂ ਕਾਲਜੇ ਚੜੀ ਵੀ ਆ, ਢੂਹੀ ਤੋਂ ਫੜ ਕੇ ਤਾਰਨਾ, ਨਹੀਂ ਆਪਣੇ ਗੜ ਵੀ ਰੱਖੀ ਵੀ ਆ, ਉਹ ਤੁੰਨੀ ਤੇ ਲਾ ਕੇ ਪਾਣੀ ਦੀ ਭਰ ਕੇ ਪਾਰਾ ਆਪੇ ਖਿੱਚ ਕੇ ਲਾਉਂਦੀ, ਜਿੱਥੇ ਮਰਜ਼ੀ ਪਈ ਹੋਵੇ।
ਠੀਕ ਆ।
ਚਮਕ ਵਾਂਗੂ ਲੱਗ ਜਾਂਦੀ ਆ ਨਾਲ ਉਹ ਜਿਹੜੇ ਚੱਕ ਲੈਂਦੀ ਆ। ਮੇਰੇ ਕੋਲ ਇਹ ਕੇਸ ਬਹੁਤ ਨੇ ਧਰਨ ਵਾਲੇ।
ਠੀਕ ਆ।
ਹਾਂ, ਮੈਂ ਮਲਦਾ ਨਹੀਂ ਕਿਸੇ ਦਾ ਵੀ, ਮਲੇ ਤਾਂ ਅੰਦਰਾਂ ਨਾ ਉਲਟ ਪੁਲਟ ਹੋ ਗਿਆ, ਬੰਦੇ ਨੂੰ ਔਖਾ ਹੋ ਜਾਂਦਾ ਸਾਰਾ। ਮੈਂ ਆਹ ਕੰਮ ਕਰਦਾ ਵੀ ਤਕਲੀਫ ਨਾ ਹੋਵੇ ਅਗਲੇ ਨੂੰ।
ਠੀਕ ਆ। ਬਾਪੂ, ਜਿਵੇਂ ਤੁਸੀਂ ਇਹ ਬਾਰੇ ਦੀ ਗੱਲ ਕਰ ਰਹੇ ਹੋ, ਕੋਈ ਅੱਗ ਵਾਲਾ ਬਾਰਾ ਲਾਉਣੇ ਹੋ?
ਨਾ ਨਾ, ਪਾਣੀ ਦਾ ਲਾਉਣਾ, ਜਿਵੇਂ ਤੁਹਾਨੂੰ ਦਿਖਾਇਆ ਮੈਂ, ਪਾਣੀ ਦਾ ਲਾਉਣਾ, ਅੱਗ ਵਾਲਾ ਤਾਂ ਮੈਂ ਲਾਉਂਦੇ ਨਹੀਂ ਕਿਸੇ ਦੇ।
ਠੀਕ ਹੈ।
ਹਾਂ, ਪਾਣੀ ਦੀ ਭਰ ਕੇ ਗੜ ਵੀ ਬਾਅਦ ਤੁੰਨੀ ਤੇ ਰੱਖ ਕੇ ਆਪੇ ਖਿੱਚ ਕੇ ਲਾਉਂਦੀ ਆ, ਜਿੱਥੇ ਮਰਜ਼ੀ ਪਈ ਹੋਵੇ।
ਇੱਕ ਬਾਪੂ, ਜਿਵੇਂ ਤੁਸੀਂ ਬਾਰੇ ਦੀ ਗੱਲ ਕਰ ਰਹੇ ਹੋ, ਕਈ ਤਾਂ ਵਿੱਚ ਸੁਣਨ ਚ ਆਇਆ ਕਹਿੰਦੇ ਅੱਗ ਵਾਲੇ ਬਾਰਾ ਲਾ ਦਿੰਦੇ ਨੇ।
ਅੱਗ ਵਾਲੇ ਨਹੀਂ, ਅੱਗ ਵਾਲੇ।
ਚੀਕਾਂ ਚੜਾ ਕੇ ਚੜਾ ਦਿੰਦੇ ਨੇ।
ਮੈਂ ਪਾਣੀ ਦਾ ਹੀ ਲਾਉਣਾ, ਅੱਗ ਦਾ ਮੈਂ ਲਾਉਂਦੇ ਹੀ ਨਹੀਂ ਕਿਸੇ ਦੇ।
ਅੱਛਾ, ਅੱਗ ਦਾ ਫਿਰ ਕਿਉਂ ਨਹੀਂ ਲਾਉਂਦੇ ਹੈਗੇ?
ਉਹ ਇੱਕ ਤਾਂ ਨਾ ਖੂਨ ਇਕੱਠਾ ਕਰ ਦਿੰਦਾ।
ਹਾਂਜੀ।
ਬਾਅਦ ਦੇ ਵਿੱਚ ਮਰੀਜ਼ ਨੂੰ ਉਹ ਜਲਨ ਕਰਦਾ ਬਹੁਤ ਜ਼ਿਆਦਾ, ਖੂਨ ਕਾਲਾ ਹੋ ਜਾਂਦਾ ਉੱਥੇ, ਉਹ ਫਿਰ ਦੁਖਾਇਆ ਨਹੀਂ ਪਤਾ ਵੀ ਪੱਕ ਗਿਆ ਤਾਂ ਆਪਰੇਸ਼ਨ ਕਰਾਉਣਾ ਪੈਂਦਾ ਅਗਲੇ ਨੂੰ, ਉਹ ਜ਼ਿਆਦਾ ਕੰਮ ਵੱਧ ਜਾਂਦਾ ਅਗਲੇ ਦਾ ਮਰੀਜ਼ ਦਾ। ਠੀਕ ਤਾਂ ਕੀ ਹੋਣਾ, ਦੁੱਖ ਭਰੂਗਾ ਸਮਾਂ ਤੇ। ਜੇ ਹੁਣ ਤੁੰਨੀ ਤੇ ਉਹ ਭਰ ਜੇ ਕ- ਲਾਇਆ ਵਾ ਅੱਗ ਵਾਲਾ ਪਾਰਾ, ਉਹਦਾ ਸਿਆਪਾ ਸਾਰਾ ਢਿੱਡ ਖਰਾਬ ਕਰ ਦੂਗਾ।
ਹਾਂ।
ਉਹ ਤਾਂ ਨੁਕਸਾਨ ਕਰ ਦੂਗਾ ਮਰੀਜ਼ ਦਾ, ਮਰਨ ਵਾਲਾ ਕੰਮ ਆ ਉਹਦੇ ਗੱਲ ਦਾ। ਆਪਾਂ ਇਹੋ ਜਿਹਾ ਗਲਤ ਕੰਮ ਨਹੀਂ ਕਿਸੇ ਗੱਲ ਵੀ ਨਹੀਂ ਕਰਿਆ ਹੈਗਾ। ਜਿੰਨੇ ਵੀ ਸਾਲ ਮੈਨੂੰ ਹੋ ਗਏ, ਮੈਨੂੰ ਉਲਾਂਭਾ ਨਹੀਂ ਕਿਸੇ ਵੀ ਗਲਤ ਮੇਰਾ ਪੱਕ ਗਿਆ ਕਿਆ ਕਾਲਾ ਹੋ ਗਿਆ ਖੂਨ। ਮੈਂ ਤਾਂ ਹੀ ਕਿਸੇ ਦੇ ਅੱਗ ਵਾਲੇ ਨਹੀਂ ਲਾਉਂਦਾ। ਮੈਂ ਦੇਖਦਾ ਰਹਿਣਾ ਹਾਲਤ ਆਲੇ ਦੁਆਲੇ, ਉਹਨੇ ਫਲਾਣੇ ਤੋਂ ਐ ਕਰਤੇ ਤੇ ਅੱਗ ਵਾਲੇ ਲਾਤੇ ਆ, ਸਾਨੂੰ ਔਖਾ ਕਰਤਾ, ਖੂਨ ਕਾਲਾ ਹੋ ਗਿਆ। ਮੈਂ ਆਹ ਕੰਮ ਨਹੀਂ ਕਰਦਾ।
ਹਾਂ ਬਾਪੂ, ਉਹੀ ਨਾ ਤੁਹਾਡੀ ਆਡੀਅੰਸ ਨੂੰ ਦੱਸ ਦਿਓ, ਲੋਕਾਂ ਨੂੰ ਦੱਸ ਦਿਓ ਵੀ ਇਹ ਜਿਹੜਾ ਬਾਰਾ ਨਾ ਅੱਗ ਵਾਲਾ ਨੁਕਸਾਨ ਕਰਦਾ, ਕਿਉਂਕਿ ਬਹੁਤ ਲੋਕੀ ਨਾ ਬਾਰੇ ਇਹੀ ਲਵਾਈ ਜਾਂਦੇ ਆ।
ਹਾਂ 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 ਇਹੀ ਆਪਾਂ ਤੁਹਾਡੇ ਸਾਹਮਣੇ ਇੱਥੇ ਲਾ ਦਾਂਗੇ ਹੁਣ ਵੀ ਹਾਂ ਦੇਖੋ ਕਿਵੇਂ ਲੱਗਦਾ, ਕੋਈ ਨੁਕਸਾਨ ਨਹੀਂ ਕਰੂਗਾ ਉਹ। ਹਾਂ, ਜੇ ਚਾ ਮਰਜ਼ੀ ਹੋਵੇ, ਮੈਂ ਅੱਗਾ ਤਾਂ ਲਾਉਣੀ ਹੀ ਲਾਉਣਾ ਨਹੀਂ ਕਿਸੇ ਦੇ ਵੀ।
ਬਾਪੂ, ਫਿਰ ਜਿਹੜਾ ਟ੍ਰੀਟਮੈਂਟ ਦਿੰਦੇ ਹੋ ਹਨਾ, ਲੋਕਾਂ ਦਾ ਇਲਾਜ ਕਰਦੇ ਹੋ, ਕੱਲੀ ਕਰਦੇ ਹੋ ਕਿ ਫਿਰ ਦੋ ਤਿੰਨ ਬੰਦੇ ਰੱਖੇ ਹੋਏ ਨੇ ਵੀ ਲੱਤਾਂ ਬਾਹਾਂ ਖਿੱਚਣ ਲਈ?
ਕੱਲਾ ਕਰਦਾ, ਬੰਦਾ ਕੋਈ ਨਹੀਂ ਮੇਰੇ ਕੋਲ।
ਅੱਛਾ।
ਹਾਂ, ਕਿੰਨਾ ਕੰਮ ਆ, ਮੈਂ ਤਾਂ ਇਹਨੂੰ ਜਾਂ ਕਿੰਨੇ ਮਰਜ਼ੀ ਵੀਹ ਮਰੀਜ਼ਾਂ ਨੂੰ ਮੈਂ ਵੀਹ ਨੂੰ ਕਰ ਦੇਣਾ ਸੱਟ। ਉਰੇ ਆ ਘਰ ਭਰ ਜਾਂਦਾ ਨੇ, ਇਹਨਾਂ ਨੂੰ ਪਤਾ ਚਮਕੌਰ ਨੂੰ ਮੈਂ ਸਾਰੇ ਕਰ- ਨਿਬੇੜ ਕੇ ਜਾਂਦਾ ਨਹੀਂ ਉਰੇ ਤੋਂ।
ਅੱਛਾ ਅੱਛਾ।
ਹਾਂ ਹਾਂ।
ਬਾਪੂ, ਇੱਕ ਡਿਸਕ ਵਾਲਾ ਕਿਵੇਂ ਠੀਕ ਕਰਦੇ ਹੋ ਫਿਰ?
ਡਿਸਕ ਵਾਲਾ ਮੈਂ ਪਿੱਠ ਤੇ ਲਾ ਕੇ ਨਾ ਗਲਾਸ, ਇੱਥੇ ਸਿਉਣ ਦੇ ਵਿੱਚ ਹੁੰਦੀ ਆ, ਗੁੱਠਿਆਂ ਨਾਲ ਚੜਾਉਣਾ ਉਹਨੂੰ।
ਨਹੀਂ, ਗਲਾਸ ਕਿਉਂ ਲਾਉਣੇ ਹੋ?
ਉਹ ਗਲਾਸ ਖਿੱਚ ਖਿੱਚਦੇ ਨੇ ਡਿਸਕ ਨੂੰ, ਐਂ ਗਲਾਸ ਲਾ ਕੇ ਨਾ ਦੋਹੇ ਬਾ ਫਿਰ ਉਹ ਆਪੇ ਚੱਕਦੇ, ਮਗਰੋਂ ਮੈਂ ਚੱਕ ਦਿੰਦਾ ਉਹਨੂੰ ਗੁੱਠਿਆਂ ਨਾਲ, ਥੱਲੇ ਗਰੀ ਵੀ ਹੁੰਦੀ ਆ ਡਿਸਕ।
ਠੀਕ।
ਆ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ, ਹੁਣ ਤੁਹਾਡੇ ਸਾਹਮਣੇ ਚੱਕੂਗਾ ਵੀ ਕਿਸ ਤਰ੍ਹਾਂ ਚੱਕੀ ਜਾਂਦੀ ਆ।
ਠੀਕ।
ਕੋਈ ਨੁਕਸਾਨ ਨਹੀਂ ਕਰਦੀ ਕਿਸੇ ਨੂੰ ਵੀ।
ਬਾਪੂ, ਜਿਹੜੇ ਇੱਕ ਆਹ ਤੇਲ ਰੱਖਿਆ ਹੋਇਆ, ਮਤਲਬ ਇਹ ਕਾਹਦੇ ਲਈ ਆ?
ਇਹ ਜਾੜਾਂ ਲਈ ਆ।
ਅੱਛਾ।
ਇਹ ਜਾੜਾਂ ਜੋੜਾਂ ਲਈ ਉਹ ਦੂਆ।
ਜਾੜਾਂ ਲਈ ਆ, ਠੀਕ ਹੈ। ਬਾਪੂ, ਜਿਹੜੀ ਆ ਡਰਾਇਲ ਰੱਖੀ ਆ, ਲੋਕ ਤਾਂ ਬਾਲ ਸੁਕਾਉਂਦੇ ਨੇ, ਤੁਸੀਂ ਲੋਕਾਂ ਦੇ ਬਾਲ ਸੁਕਾਉਂਦੇ ਹੋ ਫਿਰ ਤਾਂ ਰੱਖੀ ਹੈ?
ਬਾਲ ਨਹੀਂ ਸੁਕਾਉਂਦਾ ਮੈਂ ਬਈ, ਮੈਂ ਤਾਂ ਗਰ- ਮਾਸ ਨੂੰ ਗਰਮ ਕਰਦਾ, ਜਿਹੜੀ ਚਰਬੀ ਫਿਰ ਵੀ ਨਾ ਡਿਸਕ ਦੇ ਉੱਪਰ ਜਾਂ ਗੋਡਿਆਂ 'ਚ ਚਰਬੀ ਅੜੀ ਵੀ ਆ, ਉਹਨੂੰ ਗਰਮ ਕਰਕੇ ਗੋਡੇ ਨੂੰ ਮੈਂ ਜੋੜ ਨੂੰ ਫਿਰ ਚੜਾਉਣਾ ਇਹਦੇ ਗੱਲ। ਡਿਸਕ ਪਹਿਲੇ ਫੁੱਕ ਠੀਕ ਆ ਜਾਂਦੀ ਆ।
ਤੁਰ ਪੈਂਦੀ ਆ ਡਿਸਕ, ਨਹੀਂ ਚੱਲਦੀ ਨਹੀਂ ਹੈਗੀ। ਜੇ ਜਾਮ ਪੰਦਰਾਂ ਵੀਹ ਸਾਲ ਦੀ ਵਾਲੇ ਦੀ ਗਰੀਬੀ ਆ, ਉਹ ਜੇ ਜਾਮ ਹੋਈ ਪਈ ਆ, ਫਿਰ ਇਹ ਗਰਮ ਕਰਕੇ ਨਾ ਖੂਨ ਨੂੰ ਚਾਲੂ ਕਰਦੇ ਆ, ਫਿਰ ਛੇਤੀ ਠੀਕ ਹੋ ਜਾਂਦੀ ਆ।
ਠੀਕ ਆ।
ਹਾਂ, ਤਾਂ ਰੱਖੀ ਪਈ ਆ ਮੇਰੀ।
ਠੀਕ ਹੈ।
ਹਾਂ।
ਆਹ ਬਾਪੂ ਜੀ, ਇੱਕ ਸਾਡੇ ਹਨਾ ਲੋਕਾਂ ਨੂੰ ਦੱਸ ਦਿਓ, ਕਿਤੇ ਉਹ ਆਪ ਹੀ ਨਾ ਇਹ ਕਰਨ ਲੱਗ ਜਾਣ ਵੀ ਚਲੋ ਚ- ਚੱਕੀਏ ਇਹਨੂੰ, ਵਰਤ।
ਹਰੇਕ ਦੇ ਵੱਸ ਦਾ ਰੋਗ ਨਹੀਂ ਹੈ ਵੀ ਚੱਕ ਨਹੀਂ ਸਕਦਾ ਬੰਦਾ ਇਹਦਾ। ਮੈਨੂੰ ਪਤਾ ਨਾ, ਮੈਂ ਚੱਕ ਸਕਦਾ।
ਠੀਕ ਹੈ।
ਬਾਲੇ ਮੇਰੇ ਨਾਲ ਹੈਗੇ ਨਾ ਬੰਦੇ, ਕਦੋਂ ਉਹਨਾਂ ਨੂੰ ਐਂਦੇ ਵੀ ਜੇ ਟੇਢੀ ਹੋਈ ਵੀ ਆ ਡਿਸਕ, ਇੱਕ ਪਾਸਾ ਚੜਿਆ ਹੋਇਆ ਇੱਕ, ਉਹ ਉਹ ਚੱਕ ਨਹੀਂ ਸਕਦੇ ਇਹਨੂੰ। ਮੈਂ ਤਾਂ ਉਹਨੂੰ ਚੱਕ ਕਰ ਲੈਂਦਾ ਕਾਬੂ ਇੱਕ ਪਾਸੇ ਨੂੰ ਵੀ ਟੇਢੀ ਹੋ ਜਾਂਦੀ ਹੈ ਜਦ। ਬਾਲੇ ਨੂੰ ਪਤਾ ਨਹੀਂ ਵੀ ਆ ਕਿਵੇਂ ਹੁੰਦੀ ਹੈ ਟੇਢੀ। ਟੇਢੀ ਹੋਣੀ, ਮੈਂ ਇੱਕ ਪਾਸਾ ਚੱਕ ਦਿੰਦਾ, ਉਹ ਇੱਕ ਸੈੱਟ ਹੋ ਜਾਣਾ ਜਾ ਕੇ। ਨਹੀਂ ਤਾਂ ਜਾਮ ਖਬਰਾਂ ਕਿੰਨੇ ਦਿਨਾਂ ਦੀ, ਕਈ ਸਾਲਾਂ ਦੀ ਹੁੰਦੀ ਹੈ, ਜਾਮ ਹੋਈ ਪਈ ਆ, ਉੱਤੇ ਮਾਸ ਫਿਰ ਗਿਆ, ਉਹ ਇਹਦੇ ਨਾਲ ਢਾਲਦਾ ਫਿਰ ਕੋਲ ਨੂੰ।
ਠੀਕ ਆ। ਬਾਪੂ ਜੀ, ਇੱਕ ਇਹ ਜਿਵੇਂ ਨਾਰਮਲ ਦੇਖਣ ਨੂੰ ਲੱਗ ਰਿਹਾ, ਨਾਰਮਲ ਤੇਲ ਜੇ ਪਾਊਡਰ ਨੇ, ਫਿਰ ਤੁਹਾਡੇ ਕੋਲ ਹੀ ਕਿਉਂ ਆਉਂਦੇ ਨੇ? ਕਿਉਂਕਿ ਅੱਜ ਕੱਲ ਤਾਂ ਡਾਕਟਰ ਡਾਕਟਰ ਬਹੁਤ ਮੰਨੇ ਪਰਮੰਨੇ ਨੇ ਹਨਾ, ਵੀ ਉਹਨਾਂ ਦੀ ਦਵਾਈਆਂ ਨਾਲ ਫਿਰ ਤੁਹਾਡੇ ਕੋਲ ਕਿਉਂ ਹੀ ਆਉਂਦੇ ਨੇ?
ਜਿਨ੍ਹਾਂ ਨੂੰ ਪਤਾ ਦੇਸੀ ਦਵਾਈ ਦਾ, ਉਹਨਾਂ ਨੂੰ ਪਤਾ ਵੀ ਇਹ ਕੰਮ ਕਰਦੀ ਆ। ਬਵਾਸੀਰ ਨੂੰ ਕਦੇ ਵੀ ਅੰਗਰੇਜ਼ੀ ਦਵਾਈ ਨਹੀਂ ਕਾਮਯਾਬ ਕਰੂਗੀ, ਜਿੰਨੀ ਮਰਜ਼ੀ ਖਾਈ ਜਾਵੇ।
ਅੱਛਾ ਜੀ।
ਹਾਂ, ਇਹਨੂੰ ਕਰੂਗੀ ਦੇਸੀ ਦਵਾਈ।
ਠੀਕ ਹੈ ਜੀ।
ਮੇਰੇ ਕੋਲ ਖਾ ਖਾ ਕੇ ਆਉਂਦੇ ਨਾ ਬੰਦੇ ਵੀ ਸਾਨੂੰ ਅੰਗਰੇਜ਼ੀ ਦਵਾਈ ਨੇ ਕੱਖ ਨਹੀਂ ਕਰਿਆ ਹੈਗਾ, ਇਹ ਦਵਾਈਆਂ ਨਾਲ ਠੀਕ ਕਰਦੇ ਨੇ ਸਾਨੂੰ। ਦੇਸੀ ਦੇਸੀ ਦਵਾਈ ਨਹੀਂ ਛੱਡਦੇ ਕਿ ਬਵਾਸੀਰ ਨੂੰ। ਹਾਂ, ਤਾਂ ਹੀ ਮੈਂ ਤੁਲ ਜਾਂਦੇ ਨੇ।
ਬਵਾਸੀਰ ਮਤਲਬ ਕਿਹੜੀਆਂ ਗੱਲਾਂ ਕਰਕੇ ਹੁੰਦਾ ਜੀ?
ਇਹ ਗਰਮੀ ਦੀ ਮਾਰਨ ਹੋ ਜਾਂਦਾ।
ਠੀਕ ਹੈ।
ਹੋਰ ਮੰਨ ਲਾ ਮਿਰਚ ਮੁਰਚ ਜ਼ਿਆਦਾ ਖਾਂਦਾ, ਜਿਹੜੀ ਲਾਲ ਮਿਰਚ ਨਾ ਆਪਾਂ ਪਾਉਂਦੇ ਆ ਸਬਜ਼ੀ, ਇਹ ਪਾਉਣੀ ਚਾਹੀਦੀ ਜ਼ਿਆਦਾ ਗਰਮੀ ਦੇ ਵਿੱਚ। ਸਿਆਲ ਤਾਂ ਬੇਸ਼ੱਕ ਪਾਈਏ, ਨਹੀਂ ਹਰੀ ਮਿਰਚ ਵਰਤੀ ਜਾਓ, ਫੇਰ ਨਹੀਂ ਕੋਈ ਨੁਕਸਾਨ ਕਰਦੀ ਹੈਗੀ।
ਠੀਕ ਹੈ।
ਹਾਂ, ਜਾਂ ਗਰਮੀ ਅੰਦਰ ਪੈਦਾ ਹੋ ਜਾਂਦੀ ਆ ਬਾ ਫਿਰ ਇਹ ਬਵਾਸੀਰ ਖੂਨ ਚੱਲਣ ਲੱਗ, ਲੈਟਰ ਦੇ ਰਾਹ ਆਉਣ ਲੱਗ ਜਾਂਦਾ, ਮੌਕੇ ਹੁੰਦੇ ਟੇਟੇ ਟੇਟੇ ਤੇ ਆ ਮਾਸ ਬਾਹਰ ਆ ਗਿਆ, ਉਹ ਬਹੁਤ ਔਖਾ ਕਰਦਾ।
ਠੀਕ ਹੈ।
ਹਾਂ, ਉਹਨੂੰ ਵੀ ਮਾਸ ਨੂੰ ਵੀ ਮੈਂ ਸੈੱਟ ਕਰ ਦਿੰਦਾ। ਹਾਂ, ਪੰਜ ਚਾਰ ਦਿਨ ਦਵਾਈ ਖਾਧੀ, ਮਾਸ ਨਹੀਂ ਬਾਹਰ ਆਉਂਦਾ ਹੈਗਾ। ਮੈਂ ਬਹੁਤ ਕੇਸ ਆਉਂਦੇ ਨੇ ਮੇਰੇ ਕੋਲ ਇਹੋ ਜਿਹੇ।
ਅੱਛਾ ਜੀ।
ਹਾਂ ਹਾਂ, ਮਾਸ ਬਾਹਰ ਹੀ ਰਹੂਗਾ।
ਠੀਕ ਹੈ।
ਹਾਂ ਹਾਂ।
ਤੁਹਾਡੇ ਤਾਂ ਨਹੀਂ ਬਾਪੂ ਜੀ, ਦੂਜਿਆਂ ਨੇ ਗਿੱਟੇ ਗੋਡੇ ਠੀਕ ਕਰਦੇ ਕਰਦੇ ਤੁਹਾਡੇ ਤਾਂ ਨਹੀਂ ਦੁਖਦਾ ਹੈਗਾ ਕੁਝ?
ਨਾ ਨਾ, ਮੈਂ ਠੀਕ ਆ ਮੇਰੇ ਗੋਡੇ, ਮੈਂ ਤਾਂ ਹੀ ਤਾਂ ਫਿਰਦਾ।
ਅੱਛਾ ਜੀ।
ਹਾਂ, ਜੇ ਇਹੀ ਗੱਲਬਾਤ ਹੁੰਦੀ ਆ, ਹੱਥ ਨੇ ਮਲ ਕੇ ਪੈ ਜਣਾ ਗੋਡਿਆਂ ਨੂੰ, ਤੜਕੇ ਨੂੰ ਟੱਲੀ ਵਰਗਾ ਹੁੰਦਾ ਸਰੀਰ।
ਅੱਛਾ ਜੀ।
ਹਾਂ, ਕੋਈ ਗੋਡਾ ਨਹੀਂ ਦੁਖੂਗਾ।
ਠੀਕ ਹੈ।
ਹਾਂ ਹਾਂ, ਫਰਕ ਆ।
ਠੀਕ ਹੈ, ਠੀਕ ਹੈ।
ਮੈਂ ਹੁਣ ਤੱਕ ਹੁਣ ਤਾਂ ਗਰਮੀ ਆ ਗਈ, ਜਿਹੜਾ ਮਾੜਾ ਮੋਟਾ ਦਰਦ ਉਹ ਵੀ ਖਤਮ ਹੋ ਜਾਊਗਾ।
ਠੀਕ ਹੈ।
ਮੇਰਾ ਤੀਏ ਚੌਥੇ ਦਿਨ ਦਾ ਮਲਣ ਦਾ ਕੰਮ ਆ, ਮੈਂ ਗੋਡਿਆਂ ਨੂੰ ਮਲ ਦਿੰਦਾ।
ਠੀਕ ਹੈ ਜੀ।
ਫਿਰ ਮੈਂ ਕਾਲੀ ਮਿਰਚ ਹਰ ਟਾਈਮ ਬਾਰਾਂ ਮਹੀਨੇ ਤੀਹ ਦਿਨ ਖਾ ਰਿਹਾ।
ਅੱਛੀ, ਕਾਲੀ ਮਿਰਚ।
ਕਾਲੀ ਮਿਰਚ, ਬਦਾਮ, ਸੌਂਫ।
ਠੀਕ ਹੈ।
ਇਹ ਮੈਨੂੰ ਦਰਦ ਨਹੀਂ ਹੋਣ ਦਿੰਦੀ, ਬੈ ਨੂੰ ਜਿਹੜੀ ਖਤਮ ਕਰੀ ਜਾਂਦੀ ਹੈ, ਬੈ ਖਰਾਬ ਕਰਦੀ ਆਪਣੇ ਜੋੜਾਂ ਨੂੰ। ਜਿੰਨੇ ਵੀ ਆਉਂਦੇ ਨੇ ਸਾਰੀ ਬੈ ਦੇ ਪੱਟੇ ਬਣੇ। ਮੇਰਾ ਇੱਥੇ ਡਾਕਟਰ ਦਾ ਕਰਾਉਣੀ ਪਿੰਡ ਨੰਦ ਲਾਲ, ਉਹਦਾ ਸਾਰੀ ਕਹਿੰਦਾ ਅਸੀਂ ਡਾਕਟਰ ਕਹਿੰਦੇ ਵੀ ਜ਼ਰੂਰੀ ਹੈ, ਕਹਿੰਦਾ ਤੂੰ ਕਾਲੀ ਮਿਰਚ ਖਾਈ ਜਾ। ਮੈਂ ਕਿਹਾ ਜੀ ਮੈਂ ਪਹਿਲਾਂ ਦੀ ਖਾ ਰਿਹਾ। ਕਹਿੰਦਾ ਇਹ ਚੀਜ਼ਾਂ ਰਲਾ ਲੈ ਚ, ਜੇ ਦਹੀਂ ਲੱਸੀ ਬਿਨਾਂ ਕਾਲਾ ਨੂਨ ਪਾ ਲਾ, ਕਹਿੰਦਾ ਤੈਨੂੰ ਬੈ ਨਹੀਂ ਹੋਊਗੀ। ਕਹਿੰਦਾ ਇਹ ਬੈ ਖਰਾਬ ਸੀ, ਕਹਿੰਦਾ ਯੂਰੀਆ ਕਹਿ ਦਿੰਦੇ ਤਾਂ ਹੀ ਇਹ ਗੋਡੇ ਤੋੜਨ ਲੋਕਾਂ ਦੇ।
ਬਾਪੂ, ਜਿਵੇਂ ਤੁਸੀਂ ਕੱਲੀ ਕੱਲੀ ਗੱਲ ਦੱਸ ਰਹੇ ਹੋ ਵੀ ਆਹ ਚੀਜ਼ ਖਾਣੀ ਚਾਹੀਦੀ ਹੈ, ਇਹ ਨਹੀਂ ਖਾਣੀ ਚਾਹੀਦੀ, ਫਿਰ ਡਾਕਟਰ ਕਿਉਂ ਨਹੀਂ ਦੱਸਦੇ ਹੈਗੇ?
ਡਾਕਟਰ ਦੇ ਪੈਸੇ ਨਹੀਂ ਬਣਦੇ ਫਿਰ।
ਅੱਛਾ।
ਜੇ ਆਪਾਂ ਨਾ ਨਾ ਉਹ ਦੱਸਣ ਤਾਂ ਫਿਰ ਉਹਦੇ ਕੋਲ ਜਾਵਾਂ ਕਿੱਥੇ ਅਸੀਂ?
ਅਸੀਂ ਕਹਿੰਦੇ ਬਹਿ ਤੇ ਬਚੋ ਤੁਸੀਂ ਭਾਈ, ਆਹ ਕੰਮ ਕਰੀ ਜਾਓ।
ਹੂੰ।
ਜਿੰਨਾ ਮਰਜ਼ੀ ਮਟੇਪਾ ਹੋਵੇ, ਜੇ ਤੂੰ ਘੱਟੋ ਘੱਟ ਦੋ ਚਾਰ ਮਹੀਨੇ ਖਾ ਲਓ, ਅੱਧੋ ਅੱਧਾ ਫਰਕ ਪੈ ਜਾਊਗਾ।
ਠੀਕ ਆ ਬਾਪੂ, ਜਿਵੇਂ ਤੁਸੀਂ ਮੋਟਾਪੇ ਦੀ ਗੱਲ ਕੀਤੀ ਹੈ, ਕੋਈ ਮੋਟਾਪੇ ਦੀ ਵੀ ਦਿੰਦੇ ਹੋ ਕਿ ਅੱਜ ਕੱਲ ਬੱਚੇ ਲਾ ਲਓ ਚਾਹੇ ਮਤਲਬ ਢਿੱਡੇ ਢਿੱਡੇ ਬਾਹਰ ਨਿਕਲੇ ਹੋਏ ਨੇ?
ਮੈਂ ਤੁਹਾਨੂੰ ਦੱਸਣਾ ਮਸਾਲਾ ਇਹ ਮੋਟਾਪੇ ਵਾਸਤੇ ਹੀ ਆ ਬਾਈ।
ਅੱਛਾ ਜੀ।
ਹਾਂ, ਇਹਦੇ ਨਾਲ ਇਹ ਮੈਂ ਕਹਿੰਦਾ ਪੈਂਤੀ ਕਿਲੋ ਚਾਲੀ ਕਿਲੋ ਵਜਨ ਘਟਾ ਤਿਆ।
ਅੱਛਾ।
ਮੈਂ ਵੱਧ ਦੇ ਵੱਧ ਖਾਂਦਾ ਰਿਹਾ ਇਹਨੂੰ।
ਅੱਛਾ ਜੀ।
ਮੈਂ ਤੜਕੇ ਹੀ ਗਰਮ ਪਾਣੀ ਪੀਣਾ ਅੱਧਾ ਕਿਲੋ, ਹੁਣ ਮੈਂ ਪੀ ਰਿਹਾ।
ਅੱਧਾ ਕਿਲੋ ਗਰਮ ਪਾਣੀ?
ਹਾਂ, ਤੜਕੇ ਚਾਹ।
ਹੁਣ ਤਾਂ ਗਰਮੀ ਆ ਗਈ।
ਬੇਸ਼ੱਕ ਹੋਵੇ, ਤੜਕੇ ਕੁਛ ਨਹੀਂ ਕਹਿੰਦਾ ਹੈਗਾ।
ਅੱਛਾ ਜੀ।
ਜੇ ਫੇਰ ਵਧਣ ਲੱਗਿਆ ਫਿਰ ਕੀ ਬਣੂਗਾ? ਜਿਆਦੇ ਵਧ ਗਿਆ, ਹੁਣ ਤਾਂ ਘਟਿਆ ਵਾ।
ਠੀਕ ਹੈ।
ਤਾਂ ਕਰਕੇ ਮੈਂ ਪੀ ਜਾਂਦਾ।
ਠੀਕ ਹੈ ਜੀ।
ਹਾਂ ਹਾਂ।
ਮਤਲਬ ਇਹ ਜਿਹੜਾ ਤੁਸੀਂ ਨੁਸਖਾ ਦੱਸ ਰਹੇ ਹੋ, ਇਹ ਸਾਡੇ ਲੋਕ ਵੀ ਅਪਣਾ ਸਕਦੇ ਨੇ ਜਿਨ੍ਹਾਂ ਨੂੰ ਮੋਟਾਪਾ, ਚਰਬੀ ਚੜੀ ਹੋਈ ਹੈ ਜ਼ਿਆਦਾ, ਹਨਾ?
ਆ ਭੈਣ ਨੂੰ ਬਣਾਇਆ ਵਾ, ਇਹਨੂੰ ਵੀ ਬਣਾਇਆ ਵਾ, ਇੱਕ ਨੇ ਹੁਣ ਦੱਸਿਆ ਵਾ।
ਅੱਛਾ ਅੱਛਾ।
ਹਾਂ, ਸਾਰੇ ਮੈਂ ਕਹੀ ਜਾਂਦਾ।
ਠੀਕ ਹੈ ਜੀ।
ਕਿਹਾ ਨਹੀਂ, ਤਿਲ ਲੈ ਲਓ ਆਪਣੇ, ਕਿਲੋ ਸਾਰੇ ਤਿਲ ਭੁੰਨ ਲਓ ਕੜਾਈ 'ਚ ਪਾ ਕੇ, ਉਹਨਾਂ ਨੂੰ ਮਿਕਸੀ 'ਚ ਲਗਾ ਕੇ ਇੰਨੀ ਕੁ ਲਾ ਲਓ ਸ਼ੱਕਰ, ਉਹਦੇ ਦੋ ਤਿੰਨ ਚਮਚੇ ਤੜਕੇ ਹੱਥ ਨੇ ਖਾ ਲਓ, ਉਹ ਘਟਾਉਣ ਦਾ, ਜੋੜਾਂ 'ਚ ਦਰਦ ਹਟਾ ਦੂ ਸਾਰਾ, ਹੁਣ ਤੇ ਦਰਦ ਨਹੀਂ ਰਹੂਗਾ ਜੋੜਾਂ ਦੇ ਵਿੱਚ।
ਠੀਕ ਬਾਪੂ, ਇੱਕ ਚਲੋ ਠੀਕ ਹੈ, ਇਹ ਤਾਂ ਤੁਸੀਂ ਦਵਾਈ ਦਿੰਦੇ ਹੋ, ਇੱਕ ਤੁਹਾਡਾ ਕੋਈ ਹੈ ਮਤਲਬ ਜਿੱਦਾਂ ਅੱਜ ਕੱਲ ਬੱਚਿਆਂ ਦੇ ਜਲਦੀ ਵਾਲ ਜਿਹੜੇ ਚਿੱਟੇ ਜਿਹੇ ਹੋਣ ਲੱਗ ਜਾਂਦੇ ਨੇ, ਧੌਲੇ ਆ ਜਾਂਦੇ ਨੇ ਜਲਦੀ?
ਉਹ ਬਹੁਤ ਵਧੀਆ ਚੀਜ਼ ਹੈ। ਹੈਗਾ ਮੇਰੇ ਕੋਲ।
ਹੈਗਾ ਜੀ?
ਹੈਗਾ।
ਅੱਛਾ ਜੀ।
ਸਾਡੇ ਕੋਲ ਕੁੜੀਆਂ ਮੰਗਾ ਤੇ ਬਹੁਤ ਸੀਸੀ ਮੇਰੀ ਸਕੂਟਰ ਤੇ ਪਈ ਆ ਉਰੇ, ਮੈਂ ਦੇਖਦਾ ਦੋ ਕੁ ਸੀਸੀ ਪਿੰਡ ਵੀ ਦੇਤੀਆਂ।
ਠੀਕ ਹੈ ਜੀ।
ਕਾਲੇ ਰਹਿਣਗੇ ਵਾਲ।
ਅੱਛਾ, ਚਿੱਟਿਆਂ ਤੋਂ ਕਾਲੇ ਹੋ ਜਾਣਗੇ?
ਕਾਲੇ, ਹਾਂ।
ਕਿਤੇ ਕਾਲੇ ਨੂੰ ਚਿੱਟੇ ਤਾਂ ਨਹੀਂ ਹੋ ਜਾਣਗੇ?
ਨਾ, ਉਹ ਨਹੀਂ, ਉਹ ਨਹੀਂ, ਉਹ ਨਹੀਂ।
ਠੀਕ ਆ।
ਹਾਂ ਹਾਂ, ਉਹ ਹੈਗੀ ਆ ਮੇਰੇ ਕੋਲ, ਇੱਕ ਸੀਸੀ ਪਈ ਆ, ਮੈਂ ਚਾਰ ਪੰਜ ਸੀਸੀਆਂ ਬਣਾ ਦਿੰਦਾ, ਇੱਕ ਤਾਂ ਮੈਂ ਉਰੇ ਦੇਖਦਾ ਕੁੜੀ ਨੂੰ, ਬਾਕੀ ਦੇ ਮੇਰੇ ਉੱਥੇ ਲੱਗ ਗਈਆਂ। ਇੱਕ ਸੀਸੀ ਪਈ ਆ ਜੇ ਮੇਰੇ ਕੋਲ।
ਬਾਪੂ, ਇਹ ਕੀ ਕਾਰਨ ਆ ਜਿਵੇਂ ਅੱਜ ਕੱਲ ਜਵਾਕਾਂ ਨਹੀਂ ਦੇਖਦੇ ਆ ਹਨਾ, ਇੱਕ ਤਾਂ ਟਾਈਮ ਸਿਰ ਹੁੰਦਾ ਵੀ ਮਤਲਬ ਧੌਲੇ ਆ ਗਏ, ਹੁਣ ਛੋਟੇ ਛੋਟੇ ਬੱਚੇ ਦੇ ਵਾਲ ਚਿੱਟੇ ਹੋਣ ਲੱਗੇ। ਜੇ ਆਪਾਂ ਪਹਿਲੇ ਟਾਈਮ ਵੱਲ ਦੇਖੀਏ ਜਾਂ ਤੁਹਾਡਾ ਵੇਲਾ ਹੁੰਦਾ ਸੀ ਟਾਈਮ ਸਿਰ, ਮਤਲਬ ਧੌਲੇ ਚਿੱਟੇ ਵਾਲ ਹੁੰਦੇ ਸੀ, ਇਹ ਕੀ ਕਾਰਨ ਨੇ?
ਇਹਦਾ ਨਹੀਂ ਕੋਈ ਪਤਾ ਲੱਗਦਾ ਵੀ ਕੀ ਰਿਹਾ, ਕਹਿੰਦਾ ਨੱਕ ਵਿੱਚ ਤਾਂ ਕਹਿੰਦੇ ਵੀ ਨਜ਼ਲਾ ਕਰ ਜਾਂਦਾ, ਇਹ ਨਜ਼ਲੇ ਕਰਕੇ ਆਉਂਦਾ।
ਅੱਛਾ ਜੀ।
ਵੀ ਤਾਂ ਕਰਕੇ ਹੁੰਦੇ ਨੇ, ਪਹਿਲਾਂ ਹੁੰਦੇ ਹੁੰਦੇ ਕਿਸੇ ਦੇ ਹਾਲ ਆ ਹੁਣੇ ਲੱਗੇ ਨੇ ਹੁਣ ਥੋੜੇ ਸਾਲਾਂ ਤੋਂ। ਹਾਂ, ਪਹਿਲਾਂ ਨਹੀਂ ਤਾਂ ਕਿਸੇ ਦਾ ਵੀ।
ਚਲੋ ਬਾਪੂ, ਹੁਣ ਤਾਂ ਟ੍ਰੈਂਡ ਵੀ ਚੱਲ ਪਿਆ ਕਾਲਿਆਂ ਤੋਂ ਹੁਣ ਉਹ ਚਿੱਟੇ ਜਿਹੇ ਕਰਾਉਣ ਲੱਗ ਗਏ।
ਉਹ ਤਾਂ ਫਿਰ ਜਿੱਦੇ ਹਟ ਗਿਆ ਫਿਰ ਤਾਂ ਜਮੀ ਬੁਰੇ ਲੱਗਣਗੇ।
ਅੱਛਾ ਜੀ।
ਮੈਨੂੰ ਬਹੁਤ ਰੇ ਵੀ ਕਲਫ ਲਾ ਲਾ, ਮੈਂ ਕਲਫੇ ਨੀ ਲਾਈ ਇਹ ਗੱਲ ਦੇ ਮਾਰੇ।
ਅੱਛਾ ਜੀ।
ਕੀ ਫਾਇਦਾ ਫਿਰ ਜਦ ਹਟ ਗਿਆ ਬੁਰੀ ਲੱਗਦੀ ਆ, ਲਾਲ ਦੀ ਦਾੜੀ ਹੋ ਜਾਂਦੀ ਆ, ਉਹ ਬੁਰੀ ਲੱਗੂਗੀ।
ਠੀਕ ਹੈ।
ਹਾਂ।
ਕਿੰਨੀ ਉਮਰ ਹੈ ਬਾਪੂ ਜੀ ਤੁਹਾਡੀ?
ਚੁਹੱਤਰ ਸਾਲ ਦੀ ਆ।
ਕਿੰਨੀ ਜੀ?
ਚੁਹੱਤਰ ਦੀ।
ਚੁਹੱਤਰ ਦੀ।
ਚਾਰ ਤੇ ਸੱਤਰ।
ਠੀਕ ਹੈ ਜੀ।
ਹਾਂ, ਆ ਦੇਖ ਲੈ, ਫਿਰਦਾ ਕੋਈ ਇਹ ਟਾਈਮ ਉਮਰ ਦਾ?
ਠੀਕ ਹੈ।
ਤੁਸੀਂ ਤਾਂ ਫਿਰਦੇ ਰਹਿੰਦੇ ਹੋ, ਕਿਉਂ ਬਈ?
ਠੀਕ।
ਅਜੇ ਵੀ ਮੈਂ ਕਿੰਨੀ ਉਮਰ ਆ ਅਜੇ, ਪ- ਪਰਮਾਤਮਾ ਦੇ ਖਾਨੀ ਕਿੰਨੀ ਕੁ ਲਿਖੀ ਵੀ ਅਜੇ ਹੋਰ।
ਠੀਕ ਹੈ। ਇਹ ਮਤਲਬ ਤੁਹਾਡੇ ਗੋਡੇ ਗਿੱਟੇ ਜਿਹੜੇ ਤੁਹਾਡੇ ਤੇਲ ਦੇ ਹੀ ਕਮਾਲ ਆ?
ਹਾਂ, ਤੇਲ ਦੀ ਕਮਾਲ ਹੈ, ਇਹਦਾ ਕਰਕੇ ਮੈਂ ਫਿਰ ਰਿਹਾ।
ਅੱਛਾ, ਦੂਜੇ ਨੂੰ ਵੀ ਦੇ ਦਿੰਦੇ ਹੋ, ਫਿਰ ਆਪ ਵੀ ਚੋਕਾ ਚੱਕ ਦਿੰਦੇ ਹੋ?
ਆਪ ਆ ਲਾਉਣਾ ਮੈਂ ਆਪ।
ਠੀਕ ਹੈ ਜੀ।
ਮੈਂ ਬਣਾਉਣੀ ਆਪਣੇ ਵਾਸਤੇ ਜ਼ਿਆਦੇ ਹਾਂ।
ਅੱਛਾ ਜੀ।
ਜਿਹੜਾ ਮੰਗਦਾ ਦੇਣਾ, ਹੁਣ ਡਿਸ ਕਰੀ ਆ ਕਿਸੇ ਨੇ, ਉਹਨੂੰ ਮਲਣ ਵਾਸਤੇ, ਗੋਡੇ ਨੇ ਮਲਣ ਵਾਸਤੇ ਦੇਣਾ, ਮੇਰਾ ਤੇਲ ਲੱਗਦਾ ਬਹੁਤ ਹੈ।
ਠੀਕ ਹੈ।
ਠੀਕ ਹੈ, ਠੀਕ ਹੈ।
ਹਾਂ, ਇੱਕਣ।
ਠੀਕ ਆ ਬਾਪੂ, ਹੁਣ ਆਪਾਂ ਗੱਲਾਂ ਤਾਂ ਬਹੁਤ ਕਰ ਲਈਆਂ, ਹੁਣ ਮਤਲਬ ਐ ਨਾ ਹੋਵੇ ਲੋਕ ਕਿਤੇ ਕਹਿਣ ਵੀ ਗੱਲਾਂ ਹੀ ਮਾਰੀ ਜਾਂਦੇ ਹੋ, ਮਰੀਜ਼ ਵੀ ਠੀਕ ਕੀਤੇ ਨੇ?
ਹਾਂ ਹਾਂ ਮਰੀਜ਼ ਠੀਕ ਕਰੇ ਨੇ।
ਸਾਨੂੰ ਫਿਰ ਮਿਲਵਾ ਦਿਓ, ਕਿਹੜੇ ਮਰੀਜ਼ ਠੀਕ ਹੈ?
ਆਹ ਬੱਚਾ ਇਹ ਗੱਲ ਕਰਨਗੇ ਤੁਹਾਡੇ ਨਾਲ। ਇਹਨਾਂ ਕੋਲ ਆ ਜਾਓ ਪਹਿਲਾਂ, ਫੌਜੀ ਸਾਹਿਬ ਕੋਲ ਆ ਜਾਓ।
ਅੱਛਾ ਅੱਛਾ।
ਇਹਨਾਂ ਨੂੰ ਪੁੱਛ ਲਓ, ਫਿਰ ਉਹ ਕੁੜੀਆਂ ਬੈਠੀਆਂ ਨੇ, ਉਹਨਾਂ ਨੂੰ ਪਤਾ ਲੱਗ ਜੂਗਾ।
ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਜਿਵੇਂ ਬਾਪੂ ਕਹਿ ਰਹੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਹੀ ਹਟੇ ਆ, ਆਪਾਂ ਇਹਨੂੰ ਕਿਹਾ ਵੀ ਬਾਪੂ ਜੀ ਮਰੀਜ਼ਾਂ ਨੂੰ ਵੀ ਮਿਲਾਵੋ ਹੁਣ, ਜੇ ਕਿਤੇ ਖਾਲੀ ਗੱਲਾਂ ਹੀ ਨਾ ਹੋਣ। ਤੁਹਾਨੂੰ ਫਰਕ ਪਿਆ ਮਤਲਬ?
ਹਾਂਜੀ ਹਾਂਜੀ। ਮੈਨੂੰ ਮੈਨੂੰ ਡੇਢ ਸਾਲ ਹੋ ਗਿਆ, ਮੇਰੀ ਲੱਤ ਬਿਲਕੁਲ ਸੁੰਨ ਸੀ।
ਕੀ ਪ੍ਰੋਬਲਮ ਸੀ ਤੁਹਾਨੂੰ? ਠੀਕ ਹੈ ਜੀ।
ਅਚਾਨਕ ਮੈਨੂੰ ਇਹਨਾਂ ਬਾਰੇ ਪਤਾ ਲੱਗਿਆ, ਮੈਂ ਇਹਨਾਂ ਕੋਲੇ ਆਇਆ, ਇਹਨਾਂ ਨੇ ਮੇਰਾ ਟ੍ਰੀਟਮੈਂਟ ਕੀਤਾ।
ਅੱਛਾ ਜੀ।
ਮੈਨੂੰ ਹੁਣ ਤਕਰੀਬਨ ਸੌ ਪਰਸੈਂਟ ਫਰਕ ਹੈ।
ਅੱਛਾ ਜੀ।
ਬਹੁਤ ਵਧੀਆ ਇਲਾਜ ਕਰਦੇ ਆ। ਪਰਮਾਤਮਾ ਮੇਰੀ ਵੀ ਉਮਰ ਇਹਨਾਂ ਨੂੰ ਲਾਵੇ।
ਅੱਛਾ ਅੱਛਾ ਠੀਕ।
ਮਤਲਬ ਇਹਨਾਂ ਮੈਨੂੰ ਫਾਇਦਾ ਹੈ।
ਪੈਸੇ ਕਿੰਨੇ ਲੈਂਦੇ ਨੇ ਜੀ?
ਪੈਸਾ ਕੋਈ ਪੈਸਾ ਨਹੀਂ, ਮੇਰੇ ਤੋਂ ਤਾਂ ਸੌ ਰੁਪਏ ਲਿਆ ਬਸ ਇਹਨਾਂ ਨੇ।
ਅੱਛਾ ਜੀ।
ਇੱਕ ਵਾਰੀ ਉਹਨਾਂ ਸੌ ਰੁਪਏ ਦੇ ਕੇ ਆਪਦਾ ਇਲਾਜ ਕਰਾ ਕੇ ਚਲੇ ਜਾਂਦਾ ਮੈਂ। ਹੁਣ ਮੈਂ ਬਿਲਕੁਲ ਫਿੱਟ ਹਾਂ, ਹੁਣ ਮੈਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ।
ਠੀਕ ਹੈ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਬਾਕੀ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਜਿਹੜੇ ਤੁਸੀਂ ਇੱਥੇ ਟਾਈਮ ਕੱਢ ਕੇ ਆਏ ਸਾਡੇ ਕੋਲ, ਤੇ ਦੁਨੀਆ ਨੂੰ ਪਤਾ ਲੱਗੂਗਾ ਵੀ ਹਾਂ, ਕਿਸੇ ਜਗ੍ਹਾ ਤੇ ਕੋਈ ਬਾਬਾ ਰਹਿੰਦਾ, ਅਸੀਂ ਵੀ ਉਹਨਾਂ ਦਾ ਜਾ ਕੇ ਇਲਾਜ ਕਰਾਈਏ, ਧੰਨਵਾਦ ਕਰੀਏ। ਇੰਨਾ ਕਹਿੰਦਾ ਹੋਇਆ ਮੈਂ।
ਠੀਕ। ਵੀਰ ਜੀ, ਮਤਲਬ ਕਿੰਨਾ ਟਾਈਮ ਦਵਾਈ ਖਾਧੀ ਸੀ ਤੁਸੀਂ?
ਦਵਾਈ ਮੈਂ ਇਹ ਤਿੰਨ ਚਾਰ ਦਿਨ ਦਵਾਈ ਖਾਧੀ ਇਹਨਾਂ ਦੀ।
ਤਿੰਨ ਚਾਰ ਦਵਾਈ 'ਚ ਠੀਕ ਹੋ ਗਏ?
ਉਦੋਂ ਮੈਂ ਫਿੱਟ ਹੋ ਗਿਆ ਬਿਲਕੁਲ।
ਦੇਖ ਲਓ ਵੀਰ ਜੀ, ਕਿਤੇ ਕੈਮਰੇ ਕਰਕੇ ਤਾਂ ਨਹੀਂ ਕਹੀ ਜਾਂਦੇ?
ਕੈਮਰੇ ਜਦੋਂ ਮੈਂ ਠੀਕ ਹੈ ਬਿਲਕੁਲ, ਮੈਨੂੰ ਕੈਮਰੇ ਦਾ ਕੋਈ ਡਰ ਨਹੀਂ ਹੈ।
ਠੀਕ ਹੈ।
ਬੋਲਣ ਦਾ ਕੋਈ ਡਰ ਨਹੀਂ, ਆਪਾਂ ਬਿਲਕੁਲ ਸਹੀ ਕਰਤੇ ਇਹ ਦਵਾਈ ਨੇ।
ਠੀਕ।
ਦਵਾਈ ਠੀਕ ਹੈ ਇਹਨਾਂ ਦੀ, ਇਲਾਜ ਵੀ ਠੀਕ ਹੈ ਇਹਨਾਂ ਦਾ। ਤੇ ਬਾਕੀ ਮਰੀਜ਼ ਹੋਰ ਬੈਠੇ ਹੈ, ਇਹਨਾਂ ਤੋਂ ਪਤਾ ਕਰ ਲਓ ਜੀ।
ਇਹ ਮਾਫ ਕਰਨਾ ਵੀਰ ਜੀ, ਕਿਤੇ ਬਾਪੂ ਕਹਿ ਕੇ ਤਾਂ ਨਹੀਂ ਲਿਆਏ ਹੈਗੇ ਤੁਹਾਨੂੰ?
ਮੈਂ ਖੁਦ ਆਇਆ ਜੀ, ਚੱਲ ਕੇ ਮੈਂ ਖੁਦ ਆਉਂਦਾ ਰਿਹਾ, ਮੈਨੂੰ ਫਰਕ ਪੈਂਦਾ ਸੀ, ਮੈਂ ਇਹਨਾਂ ਕੋਲ ਖੁਦ ਆਉਂਦਾ ਰਿਹਾ। ਮੈਂ ਘਰ ਆ ਕੇ ਪਤਾ ਕਰਦਾ ਰਿਹਾ ਵੀ ਆ ਗਏ ਜਾਂ ਨਹੀਂ ਆਏ।
ਠੀਕ ਹੈ। ਠੀਕ।
ਮੈਂ ਖੁਦ ਐਡੀ ਦੂਰੋਂ ਚੱਲ ਕੇ ਇੱਥੇ ਆ ਕੇ ਇਲਾਜ ਕਰਾ ਕੇ ਜਾਂਦਾ ਰਿਹਾ।
ਠੀਕ। ਠੀਕ।
ਮੈਨੂੰ ਫਰਕ ਹੈ।
ਠੀਕ ਹੈ।
ਐਵੇਂ ਕੈਮਰੇ ਸਾਹਮਣੇ ਮੈਂ ਝੂਠ ਬੋਲਣਾ ਮੈਂ ਠੀਕ ਨਹੀਂ।
ਠੀਕ। ਠੀਕ ਹੈ।
ਬਾਕੀ ਠੀਕ ਹੈ।
ਠੀਕ ਆ ਬਾਪੂ ਜੀ, ਇੱਕ ਮਰੀਜ਼ ਨਾਲ ਤਾਂ ਤੁਸੀਂ ਮਿਲਵਾਤਾ, ਫਿਰ ਹੋਰ ਨਾਲ ਵੀ ਮਿਲਵਾ ਦਿਓ ਹਨਾ।
ਆਹ ਆਪਣੇ ਸਾਰੇ ਮਰੀਜ਼ ਆ ਬੈਠੇ ਨੇ ਉਰੀ ਦੇ ਨੇ ਸਾਰੇ, ਐਂ ਆਪੇ ਦੱਸਣਗੇ ਤੁਹਾਨੂੰ।
ਜੀ ਜੀ।
ਆਪਾਂ ਨੇ ਕੋਈ ਪੜ੍ਹਾਏ ਵੀ ਨਹੀਂ ਹੈਗੇ ਇਹਨਾਂ ਨੂੰ, ਦੁੱਖ ਦੀ ਤਾਂ ਇਹ ਦੱਸਣਗੇ ਆਪਾਂ ਨੂੰ।
ਠੀਕ ਹੈ, ਠੀਕ
ਇਹ ਕੁੜੀਆਂ ਬੈਠੇ ਨੇ, ਸਾਰੇ ਦੱਸਣਗੇ। ਆਹ ਬੈਠੀ ਆ ਕੁੜੀ, ਉਹ ਬੈਠੀ ਆ ਪਰਾਂ ਬਲਜਿੰਦਰ, ਸਾਰਿਆਂ ਨੂੰ ਪ- ਸਾਰੇ ਆਪਣੇ ਸੈੱਟ ਕਰੇ ਹੋਏ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਇਹਰਾ ਫੇਰੀ ਵਾਲੀ ਕੋਈ ਨਹੀਂ ਹੈਗੀ ਵੀ ਆ ਮੈਂ ਇਹਦੇ ਤੇ ਕਹਿਣਾ ਵੀ ਨੈੱਟ ਤੇ ਹੀ ਕਹਿਣਾ ਵੀ ਆ ਮੈਂ ਸਹੀ ਕਰਾਂ, ਆਪੇ ਦੱਸਣਗੇ ਮਰੀਜ਼ ਤੁਹਾਨੂੰ।
ਠੀਕ ਹੈ, ਠੀਕ ਹੈ।
ਹਾਂ, ਤੁਹਾਨੂੰ ਪਤਾ।
ਇਹ ਬਾਲੀ ਇਕੱਠ ਜਾ ਕੀਤਾ ਹੋਇਆ, ਕਿਤੇ ਕਹਿ ਕੇ ਤਾਂ ਨਹੀਂ ਲੈ ਕੇ ਆਏ ਵੀ ਆ ਮਾਫ ਕਰਨਾ ਬਾਪੂ ਜੀ, ਪੈਸੇ ਪੂਸੇ ਤਾਂ ਨਹੀਂ ਲੈ ਕੇ ਆਏ?
ਨਾ ਨਾ, ਇਹ ਤਾਂ ਸਾਰੇ ਠੀਕ ਕਰੇ। ਨਾ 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 ਨਾ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ।
ਆ ਤਾਂ ਤੁਸੀਂ ਅੱਜ ਟਾਈਮ ਨਹੀਂ ਤਾਂ ਨਹੀਂ ਤਾਂ ਘਰ ਭਰਿਆ ਵਾ ਹੁੰਦਾ ਮਰੀਜ਼ਾਂ ਗੱਲ।
ਅੱਛਾ ਜੀ।
ਹਾਂ ਹਾਂ।
ਠੀਕ ਹੈ।
ਕੁੜੀਆਂ ਬਾਹਰ ਬੂਰ ਗਈਆਂ ਮੈਂ ਕਹਿੰਦਾ, ਤਾਂ ਕਰਕੇ, ਨਹੀਂ ਤਾਂ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ।
ਠੀਕ ਹੈ।
ਹਾਂ ਹਾਂ, ਜੇ ਠੀਕ ਹੁੰਦਾ ਤਾਂ ਹੀ ਆਉਂਦੇ ਨੇ ਆਪਣੇ ਕੋਲ। ਜੇ ਮੈਂ ਠੱਗੀ ਦਾ ਕੰਮ ਕਰਾਂ, ਫਿਰ ਮੇਰੇ ਕੋਲ ਕਿਹੜਾ ਖੜੂਗਾ? ਪੰਜ ਚਾਰ ਸੌ ਰੁਪਈਆ ਕੁੜੀਆਂ ਦਾ ਲਿੱਤਾ, ਮੈਂ ਮੁੜ ਕੇ ਉਰੇ ਮੂੰਹ ਨਹੀਂ ਦਿਖਾਉਂਦਾ ਇਹਨਾਂ ਨੂੰ।
ਸਾਰੀਆਂ ਤੇ ਹੀ।
ਹੂੰ
ਮੈਂ ਇੱਥੇ ਤਰਾਇਆ ਜਾਂਦਾ ਰਿਹਾ, ਮੈਂ ਕੁੜੀਆਂ ਨੂੰ ਕਿਹਾ, ਮੈਂ ਕਿਹਾ ਮੇਰੀ ਫੀਸ ਇੰਨੀ ਹੈ, ਜੇ ਮੈਂ ਤੁਹਾਡੇ ਪੰਜ ਸੌ ਰੁਪਈਆ ਲਿੱਤਾ ਨਾ, ਮੈਂ ਤੁਹਾਡੇ ਪਿੰਡ ਮੁੜ ਕੇ ਨਹੀਂ ਵੜਦਾ ਵੀ ਆਪਣਾ ਠੱਗੀ ਲੱਗੀ, ਮੈਨੂੰ ਕੀ ਲੋੜ ਆ।
ਹੂੰ।
ਉਹਨਾਂ ਨੂੰ ਮੈਂ ਆਹ ਕਹਿ ਕੇ ਆ, ਭਾਈ ਜਦ ਮਰਜ਼ੀ ਮੈਨੂੰ ਫੋਨ ਕਰ ਦੋ, ਦੋ ਚਾਰ ਮਰੀਜ਼ ਇਕੱਠੇ ਹੋ ਕੇ ਮੈਂ ਜਦੇ ਉੱਪੜੂੰਗਾ।
ਠੀਕ ਹੈ।
ਆਪਾਂ ਨੇ ਆਹ ਕੰਮ ਨਹੀਂ ਕਿਸੇ ਗੱਲ ਵੀ ਨਹੀਂ, ਇਹਨਾਂ ਗੱਲ ਕੀ, ਮੈਂ ਹੋਰ ਪਾਸੇ ਵੀ ਨਹੀਂ ਕੰਮ ਕਰਦਾ ਠੱਗੀ ਵਾਲਾ।
ਅੱਛਾ, ਮਤਲਬ ਤੁਹਾਡਾ ਕਹਿਣ ਦਾ ਮਤਲਬ ਵੀ ਤੁਸੀਂ ਸਕੂਟਰ ਲੈ ਕੇ ਆਪ ਹੀ ਚਲੇ ਜਾਂਦੇ ਹੋ?
ਆਪੇ ਵਗ ਜਾਂਦਾ ਮੈਂ, ਹਾਂ।
ਠੀਕ ਆ, ਬਰੋਲਾ ਬਣ ਕੇ ਸਕੂਟਰ ਨਾਲ।
ਹਾਂ, ਜਦੇ ਜਦੇ ਲੱਗ ਜਾਂਦਾ ਆਪਣਾ।
ਠੀਕ ਹੈ।
ਹਾਂ,
ਠੀਕ ਆ ਬਾਪੂ ਜੀ, ਫਿਰ ਮੈਨੂੰ ਤੁਸੀਂ ਐਂ ਦੱਸੋ, ਵਿੱਚ ਜਿਹੜੇ ਕਹਿੰਦੇ ਨੇ ਅਸੀਂ ਇੰਨੇ ਮਿੰਟਾਂ ਵਿੱਚ ਠੀਕ ਕਰ ਦਾਂਗੇ, ਚੈਲੰਜ ਕਰ ਦਾਂਗੇ, ਫਿਰ ਤੁਸੀਂ ਕਿੰਨੇ ਗੇੜੇ ਮਰਵਾਉਣੇ ਹੋ?
ਮੇਰਾ ਦੋ ਹੱਥ ਦੋ ਤਿੰਨ ਗੇੜੇ, ਜਿਹੜੀ ਆਹ ਨਾ ਡਿਸਕ ਦਾ ਕੰਮ ਆ ਪਈ, ਇਹ ਗੋਡੇ ਗੋਡੇ ਦਾ ਹੋ ਜਾਣਾ ਠੀਕ ਆ, ਡਿਸਕ ਵਾਲਾ ਪੁਰਾਣਾ ਕੰਮ ਹੁੰਦਾ ਇਹ, ਇਹ ਤੇ ਲੱਗ ਜਾ ਦੋ ਤਿੰਨ ਗੱਲ ਮਰੀਜ਼ ਨੂੰ ਆਉਣਾ ਪੈਂਦਾ।
ਹੂੰ ਹੂੰ ਹੂੰ। ਅੱਛਾ,
ਆਪਾਂ ਤੁਹਾਨੂੰ ਐ ਕਹੀਏ ਵੀ ਮੈਂ ਝੂਠ ਬੋਲਾਂ, ਮੈਂ ਪੰਜ ਮਿੰਟ ਦੇ ਵਿੱਚ ਕਰ ਆਹ ਨਹੀਂ ਕੰਮ। ਹਾਂ, ਗੋਡੇ ਮੋਢੇ ਨੂੰ ਆਪਾਂ ਕਰ ਸਕਦੇ ਹਾਂ ਇੰਨੀ ਕੁ ਛੇਤੀ, ਦਸ ਪੰਦਰਾਂ ਮਿੰਟ।
ਠੀਕ ਹੈ। ਇਹ ਦੋ ਤਿੰਨ ਗੇੜੇ ਦਾ ਚੱਕਰ ਤਾਂ ਨਹੀਂ ਵੀ ਦੋ ਤਿੰਨ ਗੇੜੇ 'ਚ ਪੈਸੇ ਬਣ ਜਾਣਗੇ?
ਨਾ ਨਾ ਨਾ, ਮੈਂ ਕਹਿਣਾ ਮਰੀਜ਼ ਨੂੰ ਮੇਰੇ ਕੋਲ ਆਇਓ ਨਾ, ਕਹਿੰਦੇ ਸਾਨੂੰ ਦੁੱਖ ਆ, ਅਸੀਂ ਦੁਬਾਰੇ ਆਵਾਂਗੇ, ਕਸਰ ਹੋ ਗਈ ਕੋਈ, ਆਪੇ ਆਉਂਦੇ ਨੇ ਫਿਰ।
ਅੱਛਾ, ਠੀਕ ਠੀਕ ਹੈ।
ਮੈਂ ਤਾਂ ਕਹਿੰਦਾ ਮੇਰਾ ਮਰੀਜ਼ ਕੇਰਾਂ ਆ ਜੇ, ਦੁਬਾਰੇ ਮੇਰੇ ਕੋਲ ਆਵੇ ਨਾ।
ਹੂੰ। ਠੀਕ ਹੈ।
ਮਾਲਕ ਮੈਨੂੰ ਬਹੁਤ ਕੁਝ ਦੇ ਰਿਹਾ, ਆਪੇ ਮਰੀਜ਼ ਭੇਜੇ ਨਾ, ਆਪਾਂ ਧੱਕੇਬਾਜ਼ੀ ਨਹੀਂ ਕਿਸੇ ਗੱਲ ਵੀ ਕਰਦੇ। ਮੈਨੂੰ ਆਹ ਨਹੀਂ ਹੈਗਾ ਵੀ ਮੈਂ ਪੈਸੇ ਬਟੋਰਾ ਮਾਰਾਂ, ਭਾਈ ਕੱਲ ਨੂੰ ਫਿਰ ਆ ਜੀ ਤੂਰੀ ਆਉਂਗਾ ਮੈਂ।
ਹੂੰ।
ਮੈਂ ਆਹ ਕੰਮ ਕਿਸੇ ਕਿਸੇ ਮਰੀਜ਼ ਗੱਲ ਨਹੀਂ ਕਰਦਾ ਹੈਗਾ।
ਠੀਕ ਹੈ। ਹਾਂਜੀ, ਪੰਜਾਬ ਵਿੱਚ ਗਲਾਸੀਆਂ ਤਾਂ ਆਏ ਦਿਨ ਜਿਹੜੀਆਂ ਖੜਕਦੀਆਂ ਰਹਿੰਦੀਆਂ ਨੇ, ਪਰ ਇੱਥੇ ਬਾਪੂ ਜੀ ਗਲਾਸੀਆਂ ਖੜਕਾਉਂਦੇ ਨਹੀਂ, ਗਲਾਸੀਆਂ ਲਾ ਰਹੇ ਨੇ। ਕਿਵੇਂ ਲਾ ਰਹੇ ਨੇ, ਤੁਹਾਨੂੰ ਦਿਖਾਉਣੇ ਆ। ਇਹ ਬਾਪੂ ਜੀ, ਗਲਾਸੀਆਂ ਖੜਕਦੀਆਂ ਤਾਂ ਸੁਣੀਆਂ ਨਹੀਂ, ਇਹ ਤੁਸੀਂ ਲਾਈ ਜਾਂਦੇ ਹੋ, ਕੀ ਕਰੀ ਜਾਂਦੇ ਹੋ ਜੀ?
ਆਹੀ ਠੀਕ ਕਰੂਗਾ ਇਹਨੂੰ ਡਿਸਕ ਨੂੰ।
ਲੈ, ਗਲਾਸੀਆਂ ਠੀਕ ਕਰ ਦੇਣਗੇ ਹੈਂ?
ਗਲਾਸੀ ਅੱਗ ਵਾਲੇ ਨਹੀਂ ਮੈਂ ਲਾਉਂਦਾ ਬਈ, ਨਾ ਨਾ, ਬਗੈਰ ਅੱਗ ਤੇ ਪਾਣੀ ਵਾਲੇ ਲਾਉਣਾ।
ਬਾਪੂ ਆ ਗੇਰ ਚੋਂ ਕੀ ਪਾ ਕੇ ਕੱਢਿਆ?
ਹਾਂ, ਇਹ ਲੱਗ ਰਿਹਾ ਕਿੰਨੇ ਗਲਾਸੀਆਂ, ਜੇ ਅੱਗ ਵਾਲਾ ਲਾਉਣੇ ਉਹ ਤਾਂ ਮਰੀਜ਼ ਨੂੰ ਤੰਗ ਕਰਦਾ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ ਹਾਂ, ਦੇਖੋ ਡਿਸਕ ਉਰੇ ਆ,
ਅੱਛਾ, ਉਹ ਅੱਗ ਲਈ ਗਰਮ ਹੁੰਦੇ ਨੇ, ਠੰਡੀਆਂ ਲਾਉ।
ਉਹ ਗਾਂ ਠੰਡੀਆਂ ਨੇ ਇਹ, ਕੋਈ ਨੁਕਸਾਨ ਨਹੀਂ ਕਰਦੀ ਹੈਗੀ।
ਬਾਪੂ, ਇਹ ਕਿਵੇਂ ਠੰਡੀ ਕਿਵੇਂ ਠੀਕ ਕਰ ਦਿੰਦੀ ਆ?
ਕਹਿੰਦੇ ਖਿੱਚ ਪਾਉਣੀਆਂ, ਪੂਰਾ ਗੈਸ ਬਣਾ ਕੇ ਚੱਕ ਲੈਂਦੇ ਆ ਡਿਸਕ ਨੂੰ ਇਹ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਇਹ ਕਰਦੀ ਹੈ। ਅੱਗ ਵਾਲਾ ਜੇ ਉਰੇ ਲੱਗ ਗਿਆ, ਇੰਨੇ ਥਾਂ ਕਾਲਾ ਕਰ ਦੂਗੀ ਉਹ।
ਠੀਕ ਹੈ ਜੀ।
ਇਹ ਆਪਣਾ ਠੰਡੀਆਂ ਨੇ, ਕੋਈ ਨੁਕਸਾਨ ਨਹੀਂ ਕਿਸੇ ਦਾ ਕਰਦੇ ਹੈਗੇ। ਨਹੀਂ ਮਰੀਜ਼ ਲਾਂਭੇ ਦੇ ਜਾਂਦਾ, ਮੇਰੇ ਤਾਂ ਐ ਹੋਊਗਾ ਜੀ ਖੂਨ ਇਕੱਠਾ ਹੋ ਗਿਆ, ਕਾਲਾ ਹੋ ਗਿਆ, ਪਾਸ ਵੀ ਪੈ ਸਕਦੀ ਉੱਥੇ।
ਬਾਪੂ, ਆ ਜਿਹੜੇ ਗਲਾਸੀਆਂ ਲਾ ਰਹੇ ਹੋ, ਗੇਰ ਜਾਂ ਪਾਉਣੇ, ਇੱਕ ਵਾਰ ਪਾਉਣੇ ਕਿ ਦੋ ਵਾਰ?
ਨਾ ਬਸ ਕਹਿ ਰਹੀ ਬਸ ਲੱਗ ਗਿਆ ਦੋਹੇ।
ਠੀਕ ਠੀਕ ਹੈ।
ਹੁਣ ਹੁਣ ਦੇਖੋ ਕਿਵੇਂ ਪੱਟੂ ਇਹਨੂੰ, ਕਿੰਨੇ ਟਾਈਟ ਹੋਣਗੀਆਂ ਇਹ।
ਅੱਛਾ ਜੀ।
ਹਾਂ ਹਾਂ, ਇਹੀ ਚੱਕਦੇ ਡਿਸਕ ਨੂੰ।
ਨਹੀਂ, ਇਹ ਗਲਾਸੀਆਂ ਟੈਟ ਇੱਥੇ ਕਿਵੇਂ ਹੋ ਗਈਆਂ?
ਆਹ ਦੇਖਾ ਲੱਕੜ ਲਾਈਆਂ ਤੁਹਾਡੇ ਸਾਹਮਣੇ।
ਅੱਛਾ ਜੀ।
ਆਹ ਦੇਖਾ, ਆਹ ਜਾਦੂ ਇਹਦਾ, ਆਹ ਦੇਖੋ, ਉਸ ਨੂੰ ਫੇਰ ਕਰ ਲਿਓ ਤੁਸੀਂ, ਮੂਵੀ ਬਣਾ ਲਿਓ। ਆਹ ਦੇਖ ਲਿਓ ਹੁਣ, ਇਹ ਐ ਲੱਗਦੀ ਹੈ ਇਹ। ਕਿਤੇ ਘਰਾਂ ਨਾ ਕੋਈ ਲਾਉਣ ਲੱਗ ਜੇ, ਹੋਰ ਕਿਸੇ ਜਵਾਕ ਨੂੰ ਗਾਲ ਦੇ। ਆਹ ਦੇਖੋ,
ਬਾਪੂ, ਠੀਕ ਹੈ ਜੀ। ਠੀਕ ਹੈ।
ਲੈ ਹੈ ਲੱਗਦੀ,
ਆ ਬਾਪੂ, ਸਮਝ ਨਹੀਂ ਲੱਗਿਆ ਕਿਵੇਂ ਗੇਰ ਜਾ ਪਾ ਕੇ ਕੱਢ ਲੈਂਦੇ ਹੋ।
ਇਹੀ ਲਾਉਂਦੀ ਆ। ਆਹ ਦੇਖੋ, ਆਹ ਦੇਖ ਲਓ ਸਾਹਮਣੇ, ਦੇਖ ਲਓ ਤੁਸੀਂ ਵੀ ਕੀ ਬਣਦਾ।
ਹਾਂ ਦੇਖ ਇਹ ਹਾਂ।
ਇਹ ਪਤਾ ਕੀ? ਠੀਕ ਆ ਬਾਪੂ।
ਠੀਕ ਆ।
ਬਾਪੂ, ਸਾਡੇ ਬੱਚਿਆਂ ਨੂੰ ਦੱਸ ਦਿਓ, ਕਿਤੇ ਘਰੇ ਉਹ ਸ਼ਰਾਰਤਾਂ ਕਰਨ ਲੱਗ ਜਾਣ, ਕਿਤੇ ਤੁਹਾਨੂੰ ਆ ਕੇ ਪੈਣ ਇੱਥੇ।
ਅੱਛਾ, ਨਾ ਨਾ, ਬੱਚੇ ਨਾ ਹਟਾ ਦੇ ਉਹਨਾਂ ਨੂੰ, ਬੱਚਾ ਨਾ ਕੋਈ ਕਰਨ ਲੱਗ ਜੇ।
ਨਹੀਂ, ਅਸੀਂ ਤਾਂ ਕਿਵੇਂ ਹਟਾਵਾਂਗੇ ਹੁਣ, ਜਿਹੜੀ ਵੀ ਵੀਡੀਓ ਤੁਹਾਡੀ ਦੇਖ ਰਹੇ ਨੇ, ਮਤਲਬ ਕਿਤੇ ਬੱਚੇ ਸ਼ਰਾਰਤਾਂ ਕਰਨ ਲੱਗ ਜਾਣ।
ਆਹੋ, ਇਹ ਪਤਾ ਕੀ ਆ ਭਈ, ਜੇ ਕਿਸੇ ਨੇ ਲਾਤੀ ਨਾ ਇੱਥੇ ਗਲੀ ਕੱਢੇ ਬਿਨਾਂ ਛੱਡਦੀ ਨਹੀਂ ਇਹ। ਜੌਲਾ ਦੀ ਹਵਾ ਨਹੀਂ ਨਿਕਲਦੀ ਹੈਗੀ, ਗਲੀ ਕੱਢਣੀ ਪਊ ਤਾਂ ਛੱਡੂ ਇਹ।
ਬਾਪੂ, ਤੁਸੀਂ ਮਰੀਜ਼ ਸੁੰਨ ਕਰਤਾ, ਇਹ ਕੀ ਕਰਤਾ?
ਐਕਣ ਹੋਊਗਾ ਫਿਰ ਜਦ ਉਹ ਚੱਕਾਂਗੇ ਡਿਸਕ, ਆ ਦੇਖ।
ਅੱਛਾ, ਮਤਲਬ ਆਰਾਮ ਮਿਲ ਰਿਹਾ ਉਹਨਾਂ ਨੂੰ।
ਹਾਂ, ਰਾਹ ਮਿਲ ਰਿਹਾ, ਤਾਂ ਹੀ ਤਾਂ ਪਿਆ ਟਿਕਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਤਾਂ ਹੀ ਤਾਂ ਪਿਆ ਟਿਕਿਆ ਉਹ।
ਮੈਂ ਕਿਤੇ ਝਟਕੇ ਮਾਰ ਮਾਰ ਸੁੰਨ ਕਰਤਾ ਹੋਵੇ।
ਨਾ ਨਾ ਨਾ।
ਬਾਪੂ ਜੀ, ਜਿਹੜੇ ਤੁਸੀਂ ਝਟਕੇ ਜੇ ਮਰਵਾ ਰਹੇ ਹੋ, ਅਸੀਂ ਇੱਕ ਵਾਰ ਮਰੀਜ਼ ਨਾਲ ਗੱਲਬਾਤ ਕਰ ਲਈਏ?
ਹਾਂ ਹਾਂ, ਕਰ ਲਓ ਕਰ ਲਓ ਕਰ।
ਠੀਕ ਹੈ। ਕਿਤੇ ਮੈਂ ਕਿਹਾ ਮਰੀਜ਼ ਡਰਾ ਧਮਾ ਕੇ, ਹਾਂ, ਕਿਤੇ ਡਰਾ ਕੇ ਪਾ ਲਿਆ ਹੋਵੇ ਵੀ ਹਿੱਲਣਾ ਨਹੀਂ ਤੈਨੇ, ਵੀ ਵੀਡੀਓ ਬਣ ਰਹੀ ਹੈ।
ਨਾ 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 ਨਾ, ਕੁਛ ਨਹੀਂ, ਨਹੀਂ ਨਹੀਂ ਨਹੀਂ, ਕਰੋ ਕਰੋ ਤੁਸੀਂ ਕਰੋ, ਦੱਸੂਗਾ ਤੁਹਾਨੂੰ, ਆਪੇ ਦੱਸੂਗਾ ਉਹ ਆਪੇ।
ਹਾਂ ਹਾਂ। ਵੀਰ ਜੀ, ਇਹ ਬਾਪੂ ਜੀ ਨੇ ਤੁਹਾਨੂੰ ਡਰਾਇਆ ਡਰੂਇਆ ਤਾਂ ਨਹੀਂ ਹੋਇਆ?
ਨਹੀਂ ਜੀ ਨਹੀਂ।
ਕਿਤੇ ਕਹਿਤਾ ਵੀ ਜਿੰਨਾ ਚਿਰ ਵੀਡੀਓ ਬਣੀ ਹੋਈ ਹੈ ਬੰਦੇ ਦਾ ਪੁੱਤ ਬਣ ਕੇ ਪਿਆ ਰਹੀਂ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਨਹੀਂ, ਠੀਕ ਹੈ।
ਮਤਲਬ ਆਰਾਮ ਮਿਲ ਰਿਹਾ ਵੀਰ ਜੀ ਤੁਹਾਨੂੰ?
ਇਹ ਭੈਣ ਹਾਂਜੀ ਹਾਂਜੀ ਹਾਂਜੀ, ਆਰਾਮ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ।
ਬਿਲਕੁਲ ਠੀਕ ਹੈ।
ਮਤਲਬ ਇਹ ਇੱਕ ਵਾਰ ਕਰਾ ਚੁੱਕੇ ਕਿ ਦੋ ਵਾਰ?
ਮੈਂ ਤੀਜੀ ਵਾਰ ਆਇਆ ਜੀ।
ਤੀਜੀ ਵਾਰ ਆਏ ਹੋ, ਠੀਕ ਹੈ।
ਹਾਂਜੀ।
ਫਿਰ ਹੁਣ ਕੀ ਲੱਗਦਾ, ਚੌਥੀ ਵਾਰ ਆਵੋਗੇ?
ਮੈਂ ਨਾ, ਹੁਣ ਨਹੀਂ ਆਉਂਦਾ।
ਕਿਉਂ ਨਹੀਂ ਆਉਂਦੀ?
ਠੀਕ ਹੈ ਮੈਂ ਹੁਣ।
ਅੱਛਾ, ਮੈਨੂੰ ਲੱਗਾ ਕਿਤੇ ਬਾਪੂ ਨੇ ਬਸ ਫਿਰ,
ਨਹੀਂ ਨਹੀਂ, ਬਾਪੂ ਤਾਂ ਠੀਕ ਹੈ ਬੰਦਾ।
ਮੈਨੂੰ ਲੱਗਾ ਕਿਤੇ ਘੋਗਾ ਚਿੱਤ ਕਰਤਾ ਵੀ ਕਹਿ ਦੇਣ ਕੰਨਾਂ ਨੂੰ ਹੱਥ ਲਵਾਤੇ।
ਨਾ ਨਾ ਨਾ, ਬਿਲਕੁਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ, ਬਿਲਕੁਲ ਠੀਕ ਹੈ। ਜਿਹਨੇ ਇਲਾਜ ਕਰਾਉਣਾ, ਮੈਂ ਕਹਿੰਦਾ ਬਾਪੂ ਕੋਲ ਆਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਠੀਕ ਹੈ ਜੀ।
ਬਾਪੂ ਜੀ, ਫਿਰ ਇਹ ਹੁਣ ਹੋ ਗਿਆ ਕੰਮ ਕੰਪਲੀਟ ਕਿ ਹਲੇ ਕਰਨਾ ਮਤਲਬ?
ਨਾ, ਬਸ ਹੋ ਗਿਆ।
ਠੀਕ ਹੈ ਜੀ,
ਹਾਂ, ਹੋ ਗਿਆ, ਹੁਣ ਕੋਈ ਖਤਰਾ ਨਹੀਂ ਹੈਗਾ, ਹੁਣ ਸੈੱਟ ਹੋਊਗਾ।
ਠੀਕ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਪੂ ਜੀ।
ਕਿੱਥੇ ਲੱਤ ਖੜੀ ਦੇ ਦੀ, ਕਿਤੇ ਸੈੱਟ ਆ ਗਈ। ਹਾਂ ਹਾਂ,
ਫਿਰ ਤਾਂ ਬਾਪੂ ਜੀ ਥੋੜਾ ਟਾਈਮ ਹੀ ਲੱਗਦਾ ਹੋਣਾ।
ਲੈ ਵੀ ਲੈ, ਬਸ ਆ ਦੇਖ, ਹੋ ਗਿਆ ਬਸ ਸੈੱਟ।
ਠੀਕ ਹੈ ਜੀ।
ਹਾਂ, ਕੋਈ ਗੱਲ ਨਹੀਂ,
ਇਹੋ ਜਿਹਾ ਕਿਹੜਾ ਬਾਪੂ, ਕਿਵੇਂ ਕੀ ਜਾਦੂ ਆ ਤੁਹਾਡੇ ਹੱਥ 'ਚ?
ਜਾਦੂ ਆ, ਪਰਮਾਤਮਾ ਦਿੱਤਾ ਵਾ ਹੈ ਤੇ ਜਾਦੂ ਆ, ਤਾਂ ਹੀ ਤਾਂ ਮਰੀਜ਼ ਆਪਾਂ ਠੀਕ ਕਰਦੇ ਹਾਂ, ਜੋ ਵਾਹਿਗੁਰੂ ਦੀ ਕਿਰਪਾ।
ਠੀਕ ਹੈ ਜੀ, ਠੀਕ ਹੈ ਜੀ,
ਲੈ ਆਪਾਂ ਨੇ ਕਿਹੜਾ ਕਿਸੇ ਦੇ ਕੱਪੜੇ ਤਾਰਨੇ ਨੇ ਵੀ ਦੇ ਦੇ ਹਜ਼ਾਰ, ਦੇ ਦੇ ਪੰਜ ਸੌ।
ਠੀਕ ਹੈ, ਠੀਕ,
ਆਪਾਂ ਨੇ ਉਹ ਕਰਨੇ, ਆਪਣਾ ਮਰੀਜ਼ ਠੀਕ ਹੋ ਜਾਏਗਾ, ਉਹਦਾ ਕਿੰਨਾ ਦੱਸੂਗਾ ਫੌਜੀ, ਦੱਸੂ ਜਾ ਕੇ ਕਹਾਂ।
ਠੀਕ ਹੈ ਬਾਪੂ ਜੀ,
ਹਾਂ ਹਾਂ, ਵੀ ਆਪ ਦੇ ਲਓ ਵੀ ਠੀਕ ਕਰਦਾ ਭਾਈ ਮੈਂ ਉਹਨੇ, ਤਾਂ ਹੀ ਆਪਣੇ ਕੋਲ ਆਉਣਗੇ।
ਠੀਕ ਹੈ ਜੀ,
ਜੇ ਹੁਣ ਪੰਜ ਚਾਰ ਸੌ ਰੁਪਈਆ ਫੌਜੀ ਦਾ ਲੈ ਲੈਣਾ, ਉਹ ਉਹ ਤਾਂ ਦੱਸੂਗਾ ਵੀ ਠੱਗ ਆ ਤਾਂ ਉੱਥੇ ਨਾ ਜਾਓ ਤੁਸੀਂ।
ਠੀਕ, ਠੀਕ ਹੈ ਜੀ। ਇੱਕ ਬਾਪੂ ਜੀ, ਮਾਫ ਕਰਨਾ, ਅਹ ਮੈਂ ਸ਼ਬਦ ਵਰਤ ਰਹੀ ਹਾਂ, ਇਹ ਗਲਾਸੀਆਂ ਫਿਰ ਹੱਥ ਨੂੰ ਤੁਹਾਨੂੰ ਵੇਲੇ ਖੜਕਦੀਆਂ ਨਹੀਂ ਤੇ ਜਿਹੜੀਆਂ ਚੱਕੀ ਫਿਰਦੇ ਹੋ ਨਾਲ?
ਨਹੀਂ, ਨਾ ਨਾ, ਖੜਕਣੀਆਂ ਕਿੱਥੇ ਆ?
ਹਾਂ,
ਨਾ ਨਾ, ਖੜਕਣਗੀਆਂ ਕਿਉਂ?
ਠੀਕ ਹੈ,
ਇਹ ਖੜਕਣ ਵਾਲਾ ਕੰਮ ਨਹੀਂ ਮੇਰੇ ਕੋਲ ਹੈਗਾ ਵੀ ਖੜਕਾ ਦੀ ਹੱਥ ਜਾਂਦੇ ਜਾਂਦੇ, ਉਹ ਨਹੀਂ ਕੰਮ ਕਰਨਾ।
ਠੀਕ, ਠੀਕ ਆ ਬਾਪੂ ਜੀ।
ਕੋਈ ਮੈਂ ਚਾਰ ਰੁਪਈਏ ਕਮਾਉਣਾ ਔਰ ਇਹ ਹੱਥਾਂ ਖੜਕਾ ਦਾ ਇਹਨਾਂ ਨੂੰ, ਉਹ ਕੰਮ ਨਹੀਂ ਮੈਂ ਕਰਦਾ।
ਹਾਂ, ਠੀਕ ਹੈ ਜੀ।
ਮੈਂ ਸਮਝ ਗਿਆ ਤੁਹਾਡੀ ਗੱਲ। ਨਾ ਨਾ, ਉਹ ਨਹੀਂ ਕੰਮ ਕਰਨਾ ਹੈਗਾ।
ਹਾਂ, ਗੁੱਸਾ ਨਹੀਂ ਕਰਨਾ ਬਾਪੂ।
ਨਹੀਂ ਨਹੀਂ, ਹਾਂ, ਉਹ ਕੰਮ ਨਹੀਂ ਆਪਾਂ ਕਰਦੇ।
ਠੀਕ ਆ, ਠੀਕ ਆ। ਇਹ ਗਲਾਸੀਆਂ ਮਤਲਬ ਠੀਕ ਕਰਨ ਵਾਸਤੇ ਰੱਖੀਆਂ ਨੇ ਮਰੀਜ਼ਾਂ ਦੇ ਲਈ।
ਹਾਂ, ਠੀਕ ਕਰ ਬਾਤ। ਹਾਂ, ਮਰੀਜ਼ਾਂ ਦੇ ਲਈ, ਉਹਨਾਂ ਵਾਸਤੇ ਨੇ।
ਠੀਕ ਆ, ਹੁਣ ਇਹ ਓਕੇ ਹੋ ਗਏ ਬਾਪੂ ਜੀ?
ਹਾਂ, ਓਕੇ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੱਕ ਮਰੀਜ਼ ਹੋਰ ਦਿਖਾਉਣਾ ਤੁਹਾਨੂੰ ਠੀਕ ਕਰਨ ਵਾਲਾ।
ਆ ਬਾਪੂ, ਉਂਗਲਾਂ ਕਿਉਂ ਖਿੱਚੀ ਜਾਂਦੇ ਹੋ?
ਉਹ ਦੇਖ ਲਾ, ਸਾਰਾ ਸਰੀਰ ਖਿੱਚੂਗਾ, ਡਿਸਕ ਨੂੰ ਆਹੀ ਬਿਠਾਉਣਗੀਆਂ ਨਾੜਾਂ ਨੇ ਉਰੇ।
ਅੱਛਾ ਅੱਛਾ, ਇਹ ਹੁਣ ਡਿਸਕ ਠੀਕ ਕਰ ਰਹੇ ਹੋ ਜੀ?
ਆਹ ਦੇਖ ਲੈ, ਬਾ ਕਰਤੀ ਆ, ਦੇਖ ਉਧਰ ਨਿਗਾਹ ਮਾਰੋ ਤੁਸੀਂ, ਉਹਨਾਂ ਸਰਕ ਨਹੀਂ।
ਅੱਛਾ, ਠੀਕ ਹੈ ਜੀ। ਇਹ ਅੱਛਾ, ਇੱਥੋਂ ਗੁੱਠੇ ਖਿੱਚ ਕੇ ਹਨਾ?
ਹਾਂ, ਨਾੜਾਂ ਨੇ ਉਹਦੇ ਗੁੱਠਿਆਂ ਦੇ ਵਿੱਚ।
ਠੀਕ ਹੈ ਬਾਪੂ, ਇਹ ਇਹ ਮਤਲਬ ਡਿਸਕ ਵਾਲਾ ਗੁੱਠੇ ਖਿੱਚਣੇ ਨੇ, ਇਹ ਤਾਂ ਕੋਈ ਵੀ ਕਰ ਸਕਦਾ।
ਬਸ ਬਈ। ਨਾ ਨਾ, ਤੂੰ ਗੁੱਠਾ ਤੋੜ ਦੂਗਾ ਜੇ ਖਿੱਚਦਾ ਜਾਦੇ ਬਈ।
ਅੱਛਾ ਜੀ।
ਇਹ ਕਿਸੇ ਦੇ ਬਾਤ ਦਾ ਰੁਕਦੇ ਉੱਠ ਖੜਾ ਬਸ।
ਹਾਂ, ਮੇਰਾ ਪੁੱਛਣਾ ਬਣਦਾ, ਮੈਂ ਕਿਹਾ ਕਿਤੇ ਸਾਡੀ ਵੀਡੀਓ ਦੇਖ ਕੇ ਵੀ ਜਵਾਕ ਜਾਂ ਘਰੇ ਵੱਡੇ ਖਿੱਚਣ ਲੱਗ ਜਾਣ।
ਨਾ ਨਾ, ਗੁੱਠਾ ਹੀ ਤੋੜ ਦੂਗਾ।
ਹਾਂ, ਮੈਂ ਕਿਹਾ ਉਹ ਵੀ ਪੁੱਛਣ ਦਾ ਮੇਰਾ ਫਰਜ਼ ਬਣਦਾ ਜੀ।
ਨਹੀਂ, ਠੀਕ ਆ, ਠੀਕ ਆ, ਹਾਂ ਹਾਂ।
ਹਾਂਜੀ, ਠੀਕ ਹੈ ਜੀ।
ਹਰੇਕ ਬੰਦਾ ਨਹੀਂ ਕਰ ਸਕਦਾ ਇਹਨੂੰ।
ਠੀਕ ਹੈ ਜੀ।
ਜਿੱਥੇ ਮਰਜ਼ੀ ਤੁਸੀਂ ਜਾਂਦੇ ਨੇ, ਵੀਡੀਓ ਪਾਉਂਦੇ ਨੇ, ਆਹ ਕੰਮ ਨਹੀਂ ਕਰੂ ਕੋਈ ਵੀ।
ਠੀਕ।
ਮੈਂ ਇੱਥੇ ਤਾਂ ਠੀਕ ਕਰਦਾ ਜ਼ਿਆਦੇ।
ਠੀਕ ਹੈ ਜੀ।
ਡਿਸ ਨੂੰ ਆਪੇ ਖਿੱਚ ਕੇ ਲੈਣੇ ਨਾੜਾ।
ਠੀਕ ਹੈ, ਇਹ ਤੁਹਾਨੂੰ ਸਾਰਾ ਹਿਸਾਬ ਕਿਤਾਬ ਮਤਲਬ ਤੁਹਾਨੂੰ ਹੀ ਪਤਾ।
ਹਾਂ ਹਾਂ ਹਾਂ।
ਠੀਕ ਹੈ ਜੀ, ਠੀਕ।
ਮੇਰੇ ਕੋਲ ਮਰੀਜ਼ ਆਉਂਦੇ ਰਹਿੰਦੇ ਨਾ ਬਾਹਰ, ਦੱਸਦੇ ਰਹਿੰਦੇ ਵੀ ਆਹ ਕੰਮ ਨਹੀਂ ਕਰ ਰਿਹਾ ਕੋਈ ਵੀ। ਅਸੀਂ ਮਲੇਰਕੋਟਲੇ ਤੇ ਜਾਏ ਵੀ ਆਹ ਕੰਮ ਨਹੀਂ ਕਰਿਆ।
ਠੀਕ ਹੈ ਜੀ।
ਜੜਕ ਜੜਕ ਤੂੰ ਹੀ ਬੋਲਦੀ ਆ।
ਠੀਕ।
ਜਿਨ੍ਹਾਂ ਦੇ ਖਿੱਚਤੇ ਮੈਂ ਆਪਣੇ ਆਪ ਠੀਕ ਆ ਜਾਂਦੇ ਆ।
ਠੀਕ। ਅੱਛਾ, ਇਹਨਾਂ ਨੂੰ ਡਿਸਕ ਦੀ ਵੀ ਪ੍ਰੋਬਲਮ ਹੋਊ।
ਹਾਂ, ਡਿਸਕ ਤੀ ਤੇ ਲੱਤ ਤਾਂ ਹੀ ਖੜ ਗਈ ਰਹਿੰਦੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤਾਂ ਹੀ ਠੀਕ ਆਏ ਨੇ ਫਿਰ ਇਹ।
ਠੀਕ ਹੈ।
ਪੂਰੀ ਕਰੇ ਤੇ ਠੀਕ ਹੈ।
ਹਾਂਜੀ, ਆਪਾਂ ਬਾਪੂ ਜੀ ਨਾਲ ਵੀ ਗੱਲਬਾਤ ਕਰ ਲਈ ਤੇ ਮਰੀਜ਼ਾਂ ਨਾਲ ਵੀ ਗੱਲਬਾਤ ਕਰ ਲਈ। ਇਹ ਵਿੱਚ ਸੁਣਨ ਚ ਆਇਆ ਕਹਿੰਦੇ ਅਸੀਂ ਇੱਕ ਵਾਰ ਆਏ ਹਾਂ, ਤੇ ਵਿੱਚ ਸੁਣਨ ਚ ਆਇਆ ਕਹਿੰਦੇ ਦੋ ਵਾ- ਦੋ ਵਾਰ ਆਏ ਹਾਂ। ਕਹਿੰਦੇ ਹੁਣ ਅਸੀਂ ਬਿਲਕੁਲ ਟੱਲੀ ਵਰਗੇ ਹਾਂ, ਠੀਕ ਆ। ਤਾਂ ਜਿਨ੍ਹਾਂ ਨੂੰ ਵੀ ਦਰਦ ਦੀ ਪ੍ਰੋਬਲਮ ਆ, ਚਾਹੇ ਗਿੱਟੇ ਦੁਖਦੇ ਨੇ, ਗੋਡੇ ਦੁਖਦੇ ਨੇ, ਤਾਂ ਬਾਪੂ ਕੋਲ ਜ਼ਰੂਰ ਆਓ ਤੇ ਬਾਪੂ ਤੁਹਾਨੂੰ ਐਡਰੈਸ ਵੀ ਦੱਸ ਦੇਵਾਂਗੇ। ਆਪਾਂ ਉਹਨਾਂ ਤੋਂ ਐਡਰੈਸ ਵੀ ਪੁੱਛ ਲੈਂਦੇ ਆ। ਤੇ ਜਿਨ੍ਹਾਂ ਨੂੰ ਮਤਲਬ ਦਵਾਈਆਂ ਖਾ ਖਾ ਕੇ ਜਿਹੜੇ ਅੰਦਰੋਂ ਖੋਖਲੇ ਹੋਏ ਪਏ ਨੇ, ਤਾਂ ਉਹ ਬਾਪੂ ਜੀ ਕੋਲ ਜ਼ਰੂਰ ਆਉਣ। ਕਹਿੰਦੇ ਇਹ ਕੋਈ ਮਤਲਬ ਦਵਾਈ ਤਾਂ ਦਿੰਦੇ ਨਹੀਂ ਹੈਗੇ, ਮਤਲਬ ਤੇਲ ਹੀ ਦਿੰਦੇ ਨੇ। ਬਾਪੂ ਜੀ, ਹੁਣ ਐਡਰੈਸ ਦੱਸ ਦਿਓ, ਜਿਹੜੇ ਸਾਡੇ ਹੋਰ ਮਰੀਜ਼ ਨੇ ਮਤਲਬ ਦਵਾਈਆਂ ਖਾ ਕੇ ਅੱਕੇ ਪਏ ਨੇ ਨਾ, ਹਾਂ, ਵੀ ਉਹ ਡਾਕਟਰਾਂ ਕੋਲ ਵੀ ਜਾਂਦੇ ਨੇ, ਇੰਨੇ ਇੰਨੇ ਪੈਸੇ ਲਾ ਕੇ ਆ ਜਾਂਦੇ ਨੇ, ਫਿਰ ਵੀ ਨਹੀਂ ਫਰਕ ਪੈਂਦਾ ਹੈਗਾ। ਹੁਣ ਜਿਹੜਾ ਤੁਸੀਂ ਚਾਹੇ ਕਿਸੇ ਨੂੰ ਫੱਕੀ ਦਿੰਦੇ ਹੋ, ਤੇਲ ਦਿੰਦੇ ਹੋ, ਤਾਂ ਜੋ ਤੁਹਾਡੇ ਕੋਲ ਆਉਣ ਹੈ ਨਾ, ਉਹਨਾਂ ਨੂੰ ਵੀ ਪਤਾ ਲੱਗ ਸਕੇ। ਐਡਰੈਸ ਦੱਸ ਦਿਓ ਕਿੱਥੇ ਬਹਿੰਦੇ ਹੋ।
ਜੱਸੋਵਾਲ, ਪਿੰਡ ਜੱਸੋਵਾਲ।
ਅੱਛਾ ਜੀ।
ਮੇਰਾ ਗੁਰਦੁਆਰਾ ਸਾਹਿਬ ਦੇ ਪਾਸੇ ਮਕਾਨ ਆ ਮੇਰਾ।
ਹਾਂਜੀ।
ਉੱਥੇ ਜਦ ਮਰਜ਼ੀ ਆ ਜਾਓ, ਨੰਬਰ ਦੇ ਦਿੰਦੇ ਆਪਾਂ।
ਠੀਕ ਹੈ ਜੀ।
ਹਾਂ ਹਾਂ, ਨੰਬਰ ਤੁਸੀਂ ਇਹਦੇ ਪਰ ਪਾ ਦਿਓ, ਨੰਬਰ ਤੁਹਾਨੂੰ ਦੇ ਦਿੰਦੇ ਹਾਂ।
ਠੀਕ।
ਹਾਂ, ਜੱਸੋ ਵਾਲੇ ਯਾਦ ਰੱਖੋ, ਜਿਹੜੇ ਵੀ ਆਪੇ ਪੁੱਛਣਗੇ ਉਹ।
ਠੀਕ ਆ ਬਾਪੂ ਜੀ। ਇਹ ਜੱਸੋਵਾਲ ਪਟਿਆਲਾ ਜ਼ਿਲ੍ਹੇ 'ਚ ਪੈਂਦਾ ਹੈ ਨਾ ਬਾਪੂ ਜੀ?
ਹਾਂ ਹਾਂ, ਪਟਿਆਲੇ ਜਿਹੜੇ ਭਾਰਤ ਰੋਡ ਦੇ ਨਾਲੇ ਆ।
ਠੀਕ ਆ ਬਾਪੂ ਜੀ।
ਹਾਂ ਹਾਂ।
ਠੀਕ ਆ, ਆਪਾਂ ਬਾਪੂ ਜੀ ਤੋਂ ਨੰਬਰ ਵੀ ਲੈ ਲੈਂਦੇ ਆ, ਸਕਰੀਨ ਤੇ ਸ਼ੇਅਰ ਕਰ ਦਾਂਗੇ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।